ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ jagbani ਟੀਵੀ ਦੇ ਨਾਲ। ਮੈਂ ਹਾਂ ਰਮਨਦੀਪ ਸਿੰਘ ਸੋਢੀ। ਅੱਜ ਸਾਡੇ ਨਾਲ ਸਟੂਡੀਓ 'ਚ ਗੱਲਬਾਤ ਕਰਨ ਦੇ ਲਈ ਮੌਜੂਦ ਨੇ ਇੱਕ ਸੀਨੀਅਰ ਸਿਆਸਤਦਾਨ, ਜਿਨ੍ਹਾਂ ਦਾ ਕਿ ਸਿਆਸਤ ਦੇ ਵਿੱਚ ਲਗਭਗ 50 ਸਾਲ ਦਾ ਵੱਡਾ ਤਜਰਬਾ ਹੈ। ਕਰੀਬ 46 ਸਾਲ ਦਾ ਸਮਾਂ ਉਹਨਾਂ ਨੇ ਕਾਂਗਰਸ 'ਚ ਗੁਜ਼ਾਰਿਆ, ਮਿਨਿਸਟਰ ਰਹੇ ਔਰ ਸਿਆਸੀ ਤੌਰ ਤੇ ਉਹਨਾਂ ਨੂੰ ਬਹੁਤ ਸਾਰੇ ਲੋਕ ਇੱਕ ਬੁੱਧੀਜੀਵ ਦੇ ਤੌਰ ਤੇ ਪਹਿਚਾਣਦੇ ਨੇ। ਮੰਨਿਆ ਜਾਂਦਾ ਹੈ ਕਿ ਜਿੱਥੇ ਕਾਨੂੰਨ ਵਿਵਸਥਾ ਤੇ ਉਹਨਾਂ ਦੀ ਬਹੁਤ ਚੰਗੀ ਪਕੜ ਹੈ, ਉੱਥੇ ਹੀ ਦੇਸ਼ ਦੇ ਰਾਜਨੀਤਿਕ, ਸਮਾਜਿਕ ਤੇ ਆਰਥਿਕ ਢਾਂਚੇ ਨੂੰ ਵੀ ਚੰਗੀ ਤਰ੍ਹਾਂ ਸਮਝਦੇ ਨੇ। ਮੈਂ ਗੱਲ ਕਰ ਰਿਹਾ ਹਾਂ ਸ਼੍ਰੀ ਅਸ਼ਵਨੀ ਕੁਮਾਰ ਹੋਰਾਂ ਦੀ, ਜਿਹੜੇ ਕਿ ਇਸ ਵਕਤ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਦੇ ਨਾਲ ਦੇਸ਼ ਦੇ ਅਸੀਂ ਪੋਲੀਟੀਕਲ ਢਾਂਚੇ ਦੇ ਬਾਰੇ ਗੱਲਬਾਤ ਕਰਾਂਗੇ ਕਿ ਉਹ ਆਪਣੇ ਇੱਕ ਇੰਨੇ ਵੱਡੇ ਤਜਰਬੇ ਦੇ ਵਿੱਚੋਂ ਆਪਣੀ ਤਿਰਛੀ ਅੱਖ ਦੇ ਨਾਲ ਕਿਸ ਤਰ੍ਹਾਂ ਦੇਸ਼ ਨੂੰ ਵੇਖ ਰਹੇ ਨੇ। ਬਹੁਤ ਬਹੁਤ ਸਵਾਗਤ ਸਰ ਤੁਹਾਡਾ।
Thank you.
ਸਭ ਤੋਂ ਪਹਿਲਾ ਸਵਾਲ ਸਰ ਤੁਹਾਡੇ ਲਈ ਕਿ ਜ਼ਿੰਦਗੀ ਦੇ ਬਹੁਤ ਵੱਡੇ ਸਿਆਸੀ ਤਜਰਬੇ 'ਚੋਂ ਤੁਸੀਂ ਰਾਜਨੀਤੀ ਨੂੰ ਬਦਲਦਾ ਕਿਸ ਤਰ੍ਹਾਂ ਵੇਖ ਰਹੇ ਹੋ?
ਬਦਕਿਸਮਤੀ ਦੇ ਨਾਲ ਮੈਂ ਤੁਹਾਡੇ ਸਵਾਲ ਦੇ ਜਵਾਬ ਵਿੱਚ ਇਹ ਕਹਿਣਾ ਚਾਹਾਂਗਾ ਕਿ ਰਾਜਨੀਤੀ ਦਾ ਜਿਹੜਾ ਸਤਰ ਹੈ, ਪਿਛਲੇ ਕੁਝ ਸਾਲਾਂ ਤੋਂ ਬਹੁਤ ਡਿੱਗਿਆ ਹੈ। ਇਹ ਸਾਡੇ ਲੋਕਤੰਤਰ ਨੂੰ ਖੋਖਲਾ ਕਰ ਰਿਹਾ ਹੈ। ਸਿਆਸੀ ਸੰਵਾਦ ਦੇਖ ਲਓ ਜਾਂ ਇੱਕ ਦੂਸਰੇ ਦੇ ਪ੍ਰਤੀ ਜਿਹੜੀ ਮੇਲ ਮਿਲਾਪ ਦੀ ਭਾਵਨਾ ਹੁੰਦੀ ਸੀ ਪਹਿਲੇ, ਜਿਹੜੀ ਹੁਣ ਬਿਲਕੁਲ ਸਿਫਰ ਹੈ, ਉਹਨੂੰ ਦੇਖ ਲਓ, ਜਾਂ ਫਿਰ ਸ਼ੈਲੀ ਦੇਖ ਲਓ, ਭਾਸ਼ਾ ਦੇਖ ਲਓ, ਜਿਨ੍ਹਾਂ ਮੁੱਦਿਆਂ ਤੇ ਲੜਾਈ ਹੋ ਰਹੀ ਹੈ ਉਹ ਦੇਖ ਲਓ। ਇਹ ਕਿਸੇ ਨੂੰ ਵੀ ਆਦਰਸ਼ਵਾਦੀ ਰਾਜਨੀਤੀ ਦਾ ਦਰਸ਼ਨ ਨਹੀਂ ਤਕਾਂਦੇ।
ਜੀ।
ਆਉਣ ਵਾਲੇ ਸਮੇਂ ਵਿੱਚ ਅਸੀਂ ਆਪਣੇ ਨੌਜਵਾਨਾਂ ਨੂੰ, ਆਪਣੇ ਬੱਚਿਆਂ ਨੂੰ ਕੀ ਸਿੱਖਿਆ ਦੇਣੀ ਹੈ, ਕੀ ਸੀਧ ਦੇਣੀ ਹੈ ਕਿ ਦੇਸ਼ ਦੀ ਰਾਜਨੀਤੀ ਕਿਹੋ ਜਿਹੀ ਹੋਵੇ। ਅੱਜ ਦਾ ਜਿਹੜਾ ਮੈਂ ਪਰਿਦ੍ਰਿਸ਼ ਦੇਖ ਰਿਹਾ, ਉਹਦੇ ਵਿੱਚ ਮੈਨੂੰ ਬਹੁਤ ਮਾਯੂਸੀ ਹੈ।
ਜੀ।
ਕੁਝ ਲੋਕ ਹਰ ਪਾਰਟੀ ਦੇ ਵਿੱਚ ਇਹੋ ਜਿਹੇ ਹਨ, ਔਰ ਮੈਂ ਤਾਂ ਇਹ ਵੀ ਕਹਾਂਗਾ ਕਿ ਵਧੇਰੇ ਲੋਕ ਵਧੇਰੀਆਂ ਪਾਰਟੀਆਂ ਵਿੱਚ ਕਾਮਯਾਬ ਲੋਕ ਨੇ, ਚੰਗੇ ਲੋਕ ਨੇ, ਸੂਝਵਾਨ ਲੋਕ ਨੇ, ਸਮਝਦਾਰ ਲੋਕ ਨੇ, ਪਰ ਮੋਟੇ ਤੌਰ ਤੇ ਦੇਖਿਆ ਗਿਆ ਹੈ ਕਿ ਉਹਨਾਂ ਨੂੰ ਪਿੱਛੇ ਰੱਖਿਆ ਜਾਂਦਾ ਹੈ ਔਰ ਦੂਸਰੇ ਤਰ੍ਹਾਂ ਦੇ ਲੋਕ ਅੱਗੇ ਆਉਂਦੇ ਨੇ, ਜਿਸ ਦੇ ਕਰਕੇ ਸੰਵਾਦ ਦਾ ਸਤਰ ਵੀ ਘਟ ਰਿਹਾ ਹੈ। ਜਿਹੜੇ ਨੈਤਿਕ ਸਾਡੀਆਂ ਕਦਰਾਂ ਸਨ, ਉਹਨਾਂ ਦੇ ਪ੍ਰਤੀ ਕਿਸੇ ਦਾ ਕੋਈ ਧਿਆਨ ਨਹੀਂ, ਔਰ ਜਿਹੜੇ ਆਉਣ ਵਾਲੀਆਂ ਵੱਡੀਆਂ ਦੇਸ਼ ਦੇ ਪ੍ਰਤੀ ਚੁਣੌਤੀਆਂ ਨੇ, ਉਹਨਾਂ ਦਾ ਰਾਜਨੀਤੀ ਦੇ ਵਿੱਚ ਕੋਈ ਸਬਸਟੈਂਟਿਵ ਜ਼ਿਕਰ ਨਹੀਂ।
ਜੀ।
ਇਹ ਸਭ ਚੀਜ਼ਾਂ ਦਾ ਜਿਹੜਾ ਕੁੱਲ ਮਿਲਾ ਕੇ ਜੋ ਮਤਲਬ ਹੈ, ਉਹ ਤੁਹਾਡੇ ਸਵਾਲ ਦੇ ਜਵਾਬ ਵਿੱਚ ਕਹਾਂਗਾ ਕਿ ਰਾਜਨੀਤੀ ਦੇ ਮਿਆਰ ਡਿੱਗ ਰਹੇ ਨੇ। ਅੱਜ ਲੋੜ ਹੈ ਕਿ ਬੁੱਧੀਜੀਵੀ ਰਾਜਨੀਤੀ ਵਿੱਚ ਆਉਣ, ਪੜ੍ਹੇ ਲਿਖੇ ਲੋਕ, ਦੂਰਦਰਸ਼ਿਤਾ ਦੀ ਪਛਾਣ ਕਰਨ ਵਾਲੇ ਲੋਕ, ਉਹ ਅੱਗੇ ਆਉਣ ਔਰ ਦੇਸ਼ ਨੂੰ ਦਿਸ਼ਾ ਦੇਣ। ਔਰ ਸਭੀ ਪਾਰਟੀਆਂ ਨੂੰ ਘੱਟ ਤੋਂ ਘੱਟ ਕੁਝ ਇਹੋ ਜਿਹੇ ਮੁੱਦੇ ਚੁਣਨੇ ਚਾਹੀਦੇ ਨੇ ਜਿੱਥੇ ਇੱਕ ਰਾਏ ਹੋਵੇ।
ਸਰ, ਮੈਂ ਅਕਸਰ ਵੇਖਿਆ ਹੈ ਕਿ ਬਹੁਤੇ ਜਿਹੜੇ ਬੁੱਧੀਜੀਵੀ ਲੋਕ ਸੀ, ਤੁਸੀਂ ਆਪ ਹੀ ਇਹ ਗੱਲ ਕੀਤੀ ਕਿ ਕਾਬਲ ਲੋਕਾਂ ਨੂੰ ਪਿੱਛੇ ਰੱਖਿਆ ਜਾਂਦਾ ਹੈ। ਵਿਦਇਨ ਪੋਲਿਟਿਕਸ ਵੀ ਇੱਕ ਬਹੁਤ ਵੱਡਾ ਨੈਪੋਟਿਜ਼ਮ ਹੈਗਾ।
ਪੰਜਾਬ ਦੀ ਗੱਲ ਕਰੀਏ ਜਾਂ ਦੇਸ਼ ਦੀ ਗੱਲ ਕਰੀਏ ਤਾਂ ਅਕਸਰ ਇਹ ਗੱਲ ਕਹੀ ਜਾਂਦੀ ਕਿ ਫਲਾਣਾ ਲੀਡਰ ਕਾਬਲ ਬਹੁਤ ਸੀ, ਉਹ ਕਿਤਾਬਾਂ ਬਹੁਤ ਪੜ੍ਹਦਾ ਸੀ, ਉਹਨੂੰ ਸਮਝ ਬੜੀ ਸੀ, ਪਰ ਉਹ ਫੇਲ ਹੋ ਗਿਆ। ਇਹ ਫੇਲ ਕੀਤੇ ਜਾਂਦੇ ਤੁਹਾਡੇ ਮੁਤਾਬਕ?
ਮੈਂ ਤੁਹਾਨੂੰ ਦੱਸਣਾ, ਇਹੀ ਬਦਕਿਸਮਤੀ ਹੈ। ਮੈਨੂੰ ਮੇਰਾ ਇੱਕ ਬੜਾ ਮਿੱਤਰ ਹੈ, ਮੇਰਾ ਦੋਸਤ ਹੈ, ਮੇਰਾ ਖੈਰ ਖਵਾਹ ਹੈ। ਇੱਕ ਦਿਨ ਮੈਨੂੰ ਕਹਿਣ ਲੱਗੇ ਕਿ ਅਸ਼ਵਨੀ, ਤੁਹਾਡੇ ਲਈ ਪੋਲਿਟਿਕਸ ਠੀਕ ਨਹੀਂ ਹੈ। ਮੈਂ ਕਿਹਾ, ਜੀ ਉਹ ਕਿਉਂ? ਤੁਸੀਂ ਬੜੇ ਆਦਰਸ਼ਵਾਦੀ ਹੋ। ਮੈਂ ਹੈਰਾਨ, ਮੈਂ ਹੱਕਾ ਪੱਕਾ ਹੋ ਗਿਆ, ਮੈਂ ਹੱਸ ਪਿਆ। ਮੈਂ ਕਿਹਾ, ਮਿੱਤਰ, ਇੱਕ ਗੱਲ ਦੱਸ ਬੇਟਾ, ਜੇ ਰਾਜਨੀਤੀ ਵਿੱਚ ਆਦਰਸ਼ਵਾਦ ਨਹੀਂ ਚਾਹੀਦਾ ਤੇ ਫਿਰ ਕਿੱਥੇ ਚਾਹੀਦਾ ਹੈ? ਜਿਸ ਲੋਕਤੰਤਰ ਵਿੱਚ ਇਹ ਦਲੀਲ ਦਿੱਤੀ ਜਾਵੇ ਕਿ ਕਾਮਯਾਬ ਹੋਣ ਲਈ ਆਦਰਸ਼ਵਾਦ ਨੂੰ ਪਿੱਛੇ ਰੱਖੋ ਔਰ ਮਸਲ ਧਨ ਬਲ ਦੀ ਸ਼ਕਤੀ ਨੂੰ ਗ੍ਰਹਿਣ ਕਰੋ ਤਾਂ ਸੱਤਾ ਹਾਸਲ ਕਰੋ, ਉਸ ਲੋਕਤੰਤਰ ਦਾ ਭਵਿੱਖ ਅੰਧਕਾਰਮय ਹੈ।
ਪਰ ਕਾਬਲੀਅਤ ਤੇ ਸਰ ਮਕਬੂਲੀਅਤ ਹਾਵੀ ਕਿਉਂ ਹੋ ਰਹੀ ਹੈ ਫਿਰ?
ਦੇਖੋ, ਕਾਬਲੀਅਤ ਔਰ ਮਕਬੂਲੀਅਤ ਦਾ ਮੇਲ ਹੋਣਾ ਜ਼ਰੂਰੀ ਹੈ। ਸਿਰਫ ਕਿਤਾਬਾਂ ਪੜ੍ਹ ਕੇ ਸਿਆਸਤ ਨਹੀਂ ਹੁੰਦੀ, ਇਹ ਗੱਲ ਠੀਕ ਹੈ। ਜੀ। ਮਗਰ ਕਿਤਾਬਾਂ ਪੜ੍ਹ ਕੇ ਲਿਆਕਤ ਦੇ ਨਾਲ ਸੋਚ ਵੱਡੀ ਹੁੰਦੀ ਹੈ, ਜਿਸ ਸੋਚ ਨੂੰ ਫਿਰ ਇਨਸਾਨ ਆਮ ਲੋਕਾਂ ਵਿੱਚ ਲਿਜਾ ਸਕਦਾ ਹੈ। ਜੇ ਲੀਡਰ ਦੀ ਆਪਣੀ ਸੋਚ ਕੁੱਜੇ ਤੱਕ ਸੀਮਤ ਹੈ ਤੇ ਉਹਨੇ ਲੋਕਾਂ ਨੂੰ ਦਿਸ਼ਾ ਕੀ ਦੇਣੀ ਹੈ? ਪੜ੍ਹੇ ਲਿਖੇ ਲੋਕਾਂ ਦਾ, ਇੰਟੈਗ੍ਰਿਟੀ ਵਾਲੇ ਲੋਕਾਂ ਦਾ, ਸਾਫ਼ ਸੁਥਰੇ ਲੋਕਾਂ ਦੀ ਸਮਾਜ ਵਿੱਚ ਭਾਵੇਂ ਉਹ ਇਲੈਕਸ਼ਨ ਜਿੱਤਣ ਨਾ ਜਿੱਤਣ, ਇੱਕ ਇੱਜ਼ਤ ਹੁੰਦੀ ਹੈ। ਜੀ। ਉਸ ਇੱਜ਼ਤ ਨੂੰ ਟਰਾਂਸਲੇਟ ਇਨਸਾਨ ਆਪਣੇ ਵਿਚਾਰਾਂ ਦੀ ਸਪੋਰਟ ਵਿੱਚ ਕਰ ਸਕਦਾ ਹੈ। ਜੀ। ਪਹਿਲੇ ਜਿਸ ਵੇਲੇ ਫਰੀਡਮ ਮੂਵਮੈਂਟ ਦਾ ਦੌਰ ਸੀ, ਜਿਸ ਵੇਲੇ ਕਾਂਗਰਸ ਪਾਰਟੀ ਸਭ ਤੋਂ ਵੱਡੀ ਪਾਰਟੀ ਸੀ, ਉਸ ਵੇਲੇ ਕਿੰਨੇ ਕਿੰਨੇ ਵੱਡੇ ਨੇਤਾ ਆਏ ਔਰ ਅੱਜ 100 ਸਾਲ ਦੇ ਬਾਅਦ ਵੀ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਕਿਉਂ? ਅੱਜ ਦੇ ਜਿਹੜੇ ਕਾਮਯਾਬ ਨੇਤਾ ਨੇ, ਜਿਹੜੇ ਮੰਤਰੀ ਬਣ ਗਏ, ਐਮਐਲਏ ਬਣ ਗਏ, ਉਹਨਾਂ ਨੂੰ ਕਿਉਂ ਨਹੀਂ ਯਾਦ ਕਰਦੇ ਜਿਸ ਵੇਲੇ ਉਹਨਾਂ ਕੋਲ ਅਹੁਦਾ ਨਹੀਂ ਹੁੰਦਾ?
ਬਿਲਕੁਲ।
ਇਹ ਤੁਹਾਡੀ ਗੱਲ ਦਾ ਜਵਾਬ ਹੈ।
ਸਰ, ਮੈਨੂੰ ਯਾਦ ਆ, ਮੈਂ ਛੋਟਾ ਸੀ ਤਾਂ ਪਿੰਡਾਂ ਦੇ ਵਿੱਚ ਲੀਡਰ ਨੇ ਆਉਣਾ ਤਾਂ ਲੋਕਾਂ ਨੇ ਲੀਡਰ ਨੂੰ ਉੱਚੀ ਥਾਂ ਤੇ ਬਿਠਾਉਣਾ ਤੇ ਆਪ ਦਰੀਆਂ ਵਿਛਾ ਕੇ ਬੈਠਦੇ ਸੀ। ਪਰ ਹੁਣ ਸਰ ਆਪੋਜ਼ਿਟ ਹੋ ਗਿਆ। ਹੁਣ ਮਾਫ ਕਰਿਓ, ਲੀਡਰ ਦੀ ਜਿਹੜੀ ਧਾਰਨਾ ਬਣ ਗਈ ਹੈ, ਉਹ ਠੱਗ ਹੈ, ਇਹ ਚੋਰ ਹੈ, ਇਹ ਕਰਪਟ ਹੈ, ਇਹ ਭ੍ਰਿਸ਼ਟ ਹੈ। ਚਿੱਟੇ ਕੁੜਤੇ ਪਜਾਮੇ ਨੂੰ ਵੇਖ ਕੇ ਲੋਕ ਨਾਲ ਦੀ ਨਾਲ ਕਹਿਣ ਲੱਗਦੇ ਆ ਕਿ ਇਹ ਚੋਰ ਆ ਗਏ। ਇਹਦੇ ਲਈ ਤੁਸੀਂ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਮੈਂ ਪੂਰੇ ਸਿਸਟਮ ਨੂੰ ਜ਼ਿੰਮੇਵਾਰ ਮੰਨਦਾ ਔਰ ਮੈਂ ਕਿਸੇ ਇੱਕ ਪਾਰਟੀ ਨੂੰ ਦੋਸ਼ੀ ਨਹੀਂ ਕਹਿ ਰਿਹਾ, ਕੋਈ 19-20 ਦਾ ਫਰਕ ਹੋ ਸਕਦਾ ਹੈ। ਇਹ ਗੱਲ ਸ਼ੁਰੂ ਹੋਈ ਹੈ 70 ਦੇ ਬਾਅਦ। ਮੈਂ ਦੇਖਿਆ ਗਿਆ ਕਿ 70 ਦੇ ਦਸ਼ਕ ਤੋਂ ਬਾਅਦ ਲਗਾਤਾਰ ਗਿਰਾਵਟ ਆਈ ਜਾ ਰਹੀ ਹੈ। ਇੱਕ ਔਰ ਕਾਰਨ ਇਹ ਹੋ ਗਿਆ ਕਿ ਲੋਕਾਂ ਨੇ, ਜਿਸ ਤਰ੍ਹਾਂ ਕਾਂਗਰਸ ਪਾਰਟੀ ਦਾ ਇੱਕ ਜ਼ਮਾਨੇ 'ਚ ਇੰਦਰਾ ਜੀ ਜਿਸ ਵੇਲੇ ਨੇਤਰਤਵ ਕਰਦੇ ਸੀ ਤੇ ਉਹਨਾਂ ਦੇ ਨਾਂ ਨੂੰ ਵੋਟਾਂ ਪੈਂਦੀਆਂ ਸਨ ਤੇ ਲੀਡਰ ਨੇ ਇਹ ਸਮਝ ਲਿਆ ਕਿ ਮੈਨੂੰ ਕੋਈ ਸੇਵਾ ਸੁਵਾ ਕਰਨ ਦੀ ਲੋੜ ਨਹੀਂ, ਜੇ ਮੈਨੂੰ ਟਿਕਟ ਮਿਲ ਗਿਆ ਤਾਂ ਮੈਂ ਆਪੇ ਬਣ ਜਾਣਾ, ਇੰਦਰਾ ਗਾਂਧੀ ਨੂੰ ਵੋਟਾਂ ਪੈ ਜਾਣੀਆਂ ਨੇ। ਉਹਨਾਂ ਦੀ ਜਿਹੜੀ ਪਬਲਿਕ ਸਰਵਿਸ ਦੀ ਜਿਹੜੀ ਡਿਊਟੀ ਸੀ, ਉਸ ਦੇ ਪ੍ਰਤੀ ਆਸਥਾ ਘਟਦੀ ਗਈ। ਜੀ। ਇਲੈਕਸ਼ਨ ਮਹਿੰਗੇ ਹੁੰਦੇ ਗਏ, ਪੈਸੇ ਦੀ ਲੋੜ ਵੱਧਦੀ ਗਈ।
ਫਿਰ ਬਾਹੂਬਲੀਆਂ ਦੀ ਲੋੜ ਵੱਧਦੀ ਗਈ ਕਿਉਂਕਿ ਵਾਇਲੈਂਸ ਵੀ ਸ਼ੁਰੂ ਹੋ ਗਿਆ। ਮੈਂ ਕਿਸੇ ਇੱਕ ਪਾਰਟੀ ਵਿਸ਼ੇਸ਼ ਜਾਂ ਵਿਅਕਤੀ ਵਿਸ਼ੇਸ਼ ਨੂੰ ਦੋਸ਼ ਨਹੀਂ ਦੇਣਾ ਚਾਹੁੰਦਾ, ਪਰ over the years collective decline ਹੋਇਆ ਹੈ।
ਠੀਕ ਹੈ ਤੁਹਾਡੀ ਗੱਲ, ਯੂਨੈਨਿਮਸਲੀ ਸਾਰੇ ਜ਼ਿੰਮੇਵਾਰ। ਕਲੈਕਟਿਵ।
ਔਰ ਅੱਜ ਲੋੜ ਹੈ ਕਿ ਕਲੈਕਟਿਵਲੀ ਇਹਨੂੰ ਚੁੱਕੀਏ।
ਹੱਲ ਕੀ ਹੈ ਸਰ ਤੁਹਾਡੇ ਮੁਤਾਬਕ?
ਇਹਦਾ ਹੱਲ ਇੱਕੋ ਹੈ, ਸਾਰੀ ਪਾਰਟੀਆਂ ਇਹ ਤੈਅ ਕਰਨ ਕਿ ਅਸੀਂ ਆਪਣੇ ਸਭ ਤੋਂ ਸੁਚੱਜੇ ਔਰ ਵਧੀਆ ਲੋਕਾਂ ਨੂੰ ਵਿਧਾਇਕਾ ਵਿੱਚ ਜਾਂ ਪਾਰਲੀਮੈਂਟ ਵਿੱਚ ਭੇਜਣਾ ਹੈ। ਆਪਣੇ ਸਭ ਤੋਂ ਅੱਛੇ ਲੋਕਾਂ ਨੂੰ, ਸਿਰਫ ਪੜ੍ਹੇ ਲਿਖੇ ਨਹੀਂ, ਜੋ ਲੋਕਾਂ ਨਾਲ ਵੀ ਸੰਪਰਕ ਰੱਖਣ, ਪੜ੍ਹੇ ਲਿਖੇ ਵੀ ਹੋਣ, ਜਿਨ੍ਹਾਂ ਦੀ ਛਵੀ ਸਾਫ਼ ਹੋਵੇ, ਜਿਨ੍ਹਾਂ ਦੀ ਇੱਕ ਲਿਆਕਤ ਹੋਵੇ ਔਰ ਉਹ ਆਪਣੀ ਗੱਲ ਕਹਿਣ ਦੀ ਸ਼ਮਤਾ ਰੱਖਦੇ ਹੋਣ ਔਰ ਉਹਨਾਂ ਦੀ ਗੱਲ ਨੂੰ ਸੁਣਨ ਦਾ ਫਿਰ ਹਿਰਦਾ ਵੀ ਚਾਹੀਦਾ ਲੀਡਰਸ਼ਿਪ ਨੂੰ। ਜਦ ਇਹ ਸਭ ਚੀਜ਼ਾਂ ਹੋਣਗੀਆਂ ਤੇ ਪਾਰਟੀਆਂ ਦੀ ਛਵੀ ਬਿਹਤਰ ਹੋਵੇਗੀ, ਲੋਕ ਆਪਣੀ ਫਿਰ ਪਾਰਟੀ, ਆਪਣੀ ਮਨਪਸੰਦ ਪਾਰਟੀ ਚੁਣਨਗੇ। ਮੈਂ ਕਹਿ ਰਿਹਾ, ਮੈਨੂੰ ਕਿਸੇ ਨੇ ਪੁੱਛਿਆ ਵੀ ਜੇ ਤੁਹਾਨੂੰ ਕੋਈ ਪੁੱਛੇ ਕਿ ਕਿਹਨੂੰ ਵੋਟ ਦੇਣਾ ਹੈ, ਤੇ ਮੈਂ ਕਹਾਂਗਾ ਹਰ ਪਾਰਟੀ ਦਾ ਜਿਹੜਾ ਸਭ ਤੋਂ ਬਿਹਤਰੀਨ ਕੈਂਡੀਡੇਟ ਹੈ ਜਿਸ ਹਲਕੇ 'ਚ, ਤੁਸੀਂ ਉਹਨੂੰ ਵੋਟ ਦੇ ਦਿਓ।
ਪਰ ਸਰ, ਕੰਟਰੇਰੀ ਪਾਰਟ ਤੇ ਇੱਕ ਮੇਰਾ ਸਵਾਲ ਹੈ ਕਿ ਸਿਆਸਤ 'ਚ ਤਾਂ ਕਾਬਲੀਅਤ ਦੀ ਨਿਸ਼ਾਨੀ ਹੁੰਦੀ ਹੈ ਜਿੱਤ, ਕਿ ਬੰਦਾ ਜਿੱਤ ਗਿਆ ਤਾਂ ਉਹ ਬੰਦਾ ਕਾਬਲ ਹੈ, ਜਾਂ ਫਿਰ ਇਹ ਵੀ ਗੱਲ ਇੱਕ ਕਹੀ ਜਾਂਦੀ ਹੈ ਕਿ ਕਿਸੇ ਵੀ ਮੁਲਕ ਦੇ ਲੋਕ ਚੰਗੇ ਜਾਂ ਲੀਡਰ ਚੰਗੇ ਜਾਂ ਮਾੜੇ ਨਹੀਂ ਹੁੰਦੇ, ਜਿੱਦਾਂ ਦੇ ਲੋਕ ਹੁੰਦੇ ਆ ਉਦਾਂ ਦੇ ਲੀਡਰ ਹੁੰਦੇ ਆ। ਹੁਣ ਜਿਹੜੇ ਰੈਂਡਮਲੀ ਲੋਕਾਂ ਨੂੰ ਸਿਲੈਕਟ ਕਰਕੇ ਪਾਰਟੀਆਂ, ਜਿਵੇਂ ਪੰਜਾਬ ਦੀ ਆਪਾਂ ਗੱਲ ਕਰ ਲਈਏ, ਰੈਂਡਮਲੀ ਲੋਕਾਂ ਨੂੰ ਚੱਕਿਆ ਗਿਆ ਤੇ ਉਹ ਓਵਰ ਦਾ ਨਾਈਟ ਤੁਸੀਂ ਦੇਖੋ ਕਿ ਉਹ ਬੰਦੇ ਜਿੱਤ ਗਏ।
ਮੈਂ ਤੁਹਾਨੂੰ ਦੱਸਣਾ, ਤੁਸੀਂ ਇਹ ਸਵਾਲ ਪੁੱਛਿਆ ਬਹੁਤ ਅਹਿਮ ਹੈ। ਜਿਹੜੀ ਇਲੈਕਸ਼ਨ ਡਾਕਟਰ ਮਨਮੋਹਨ ਸਿੰਘ ਸਾਊਥ ਦਿੱਲੀ ਤੋਂ ਲੜੇ ਸੀ, ਉਸੇ ਲੋਕ ਸਭਾ ਚੋਣ ਵਿੱਚ ਫੂਲਾ ਦੇਵੀ ਵੀ ਚੁਣਾਵ ਲੜੀ ਸੀ। ਫੂਲਾ ਦੇਵੀ ਜਿੱਤ ਗਈ, ਮਨਮੋਹਨ ਸਿੰਘ ਹਾਰ ਗਏ। ਹੁਣ ਤੁਸੀਂ ਕੀ ਕਹੋਗੇ, ਮਨਮੋਹਨ ਸਿੰਘ ਕਾਬਿਲ ਨਹੀਂ ਸਨ, ਫੂਲਾ ਦੇਵੀ ਕਾਬਿਲ?
ਇਹੀ ਮੈਂ ਤੁਹਾਡੇ ਕੋਲ ਜਵਾਬ ਲੈਣਾ ਚਾਹੁੰਦਾ।
ਮੇਰੇ ਇਹ ਉਦਾਹਰਨ ਦਾ ਜਵਾਬ ਹੈ। ਕਾਬਲੀਅਤ ਆਪਣੀ ਥਾਂ ਅਟਲ ਹੈ, ਇਨਸਾਨ ਦੀ ਸ਼ਖਸੀਅਤ ਆਪਣੀ ਥਾਂ ਅਟਲ ਹੈ। ਮੈਂ ਕੋਈ ਫੂਲਾ ਦੇਵੀ ਜੀ ਨੂੰ ਬੁਰਾ ਜਾਂ ਚੰਗਾ ਨਹੀਂ ਕਹਿ ਰਿਹਾ, ਹੁਣ ਗੁਜ਼ਰ ਗਏ ਨੇ, ਮਗਰ ਕਿ ਫੂਲਾ ਦੇਵੀ ਜਿੱਤ ਗਈ, ਮਨਮੋਹਨ ਸਿੰਘ ਹਾਰ ਗਏ, ਇਹ ਜੋ ਤੁਹਾਡੀ ਗੱਲ ਹੈ, ਇਹ ਰਿਫਲੈਕਸ਼ਨ ਹੈ ਲੋਕਾਂ ਦੇ ਉੱਪਰ ਇਨ ਅ ਵੇ ਕਿ ਜਜਮੈਂਟ ਕੀ ਹੈ ਲੋਕਾਂ ਦੀ।
ਮੈਂ ਉਹੀ ਕਹਿ ਰਿਹਾ, ਫਿਰ ਲੋਕਾਂ ਦੀ ਗੱਲ ਆ ਰਹੀ ਹੈ।
ਮਗਰ ਨਹੀਂ, ਮਗਰ ਲੋਕਾਂ ਨੂੰ ਸੇਧ ਦੇਣ ਵਾਲੇ ਵੀ ਤੇ ਨਹੀਂ ਨੇ ਨਾ ਠੀਕ। ਪਹਿਲੇ ਇਹ ਕਿਉਂ ਨਹੀਂ ਸੀ ਹੁੰਦਾ? ਪਹਿਲੇ ਲੋਕ ਲੱਭ ਕੇ, ਪਹਿਲੇ ਲੋਕ ਜਿਹੜੇ ਵੱਡੇ ਲੋਕ ਹੁੰਦੇ ਸਨ, ਉਹ ਕਦੀ ਇਲੈਕਸ਼ਨ ਲੜਨਾ ਨਹੀਂ ਚਾਹੁੰਦੇ ਸੀ, ਉਹਨਾਂ ਤੇ ਮਿੰਨਤ ਤਰਲਾ ਕਰਕੇ ਲੜਾਇਆ ਜਾਂਦਾ ਸੀ ਇਲੈਕਸ਼ਨ।
ਤੁਹਾਨੂੰ ਲੱਗਦਾ ਪ੍ਰਚਾਰ ਉਸ ਤਰੀਕੇ ਦਾ ਹੋ ਗਿਆ ਇਨਫਲੂਐਂਸ ਕਰਨ ਵਾਲਾ? ਕਿਉਂਕਿ ਡੈਮੋਕ੍ਰੇਸੀ ਤਾਂ ਸਰ ਲੋਕ ਹੀ ਵੱਡੇ।
ਮੈਂ ਨਹੀਂ, ਲੋਕਾਂ ਦੀ ਜਜਮੈਂਟ ਨੂੰ ਮੈਂ ਕਦੀ ਡਾਊਟ ਨਹੀਂ ਕਰਦਾ। ਮੈਂ ਤਾਂ ਸਮਝਦਾ ਕਿ ਕਲੈਕਟਿਵ ਜਜਮੈਂਟ ਲੋਕਾਂ ਦੀ ਮੋਰ ਔਰ ਲੈਸ ਠੀਕ ਹੁੰਦੀ ਹੈ। ਮਗਰ ਇਹਦਾ ਇਹ ਮਤਲਬ ਨਹੀਂ ਕਿ ਇੰਡੀਵਿਜੂਅਲ ਦੀ ਸ਼ਖਸੀਅਤ ਦੀ ਕੋਈ ਕਦਰ ਨਹੀਂ। ਅਸੀਂ ਚੰਗੇ ਬੰਦਿਆਂ ਨੂੰ, ਜੇ ਸਾਡਾ ਇਲੈਕਟੋਰਲ ਪ੍ਰੋਸੈਸ ਇੰਨਾ ਕਰਪਟ ਹੋ ਚੁੱਕਾ ਹੈ ਕਿ ਜਿਹਦੇ 'ਚ ਬਾਹੂਬਲੀਆਂ ਦੀ ਗੱਲ ਹੈ, ਜਿਹਦੇ 'ਚ ਧਨ ਔਰ ਦੌਲਤ ਦੀ ਗੱਲ ਹੈ, ਉਹਦੇ ਵਿੱਚ ਸਾਡਾ ਸਿਸਟਮ ਹੈ ਕਸੂਰਵਾਰ, ਇੰਡੀਵਿਜੂਅਲ ਕਸੂਰਵਾਰ ਨਹੀਂ ਹੈ। ਇੱਕ ਬੰਦਾ, ਅੱਜ ਤੁਸੀਂ ਦੱਸੋ, ਜਿਹਦੇ ਕੋਲ ਕਰੋੜਾਂ ਰੁਪਏ ਨਾ ਹੋਣ ਜਾਂ ਕਰੋੜਾਂ ਰੁਪਏ ਇਕੱਠੇ ਕਰਨ ਦੀ ਤਾਕਤ ਨਾ ਹੋਏ, ਉਹ ਚੁਣਾਵ ਨਹੀਂ ਲੜ ਸਕਦਾ। ਜੀ। So it is not the individual who has to be blamed, system is to be blamed. System ਦਾ ਕਸੂਰ ਹੈ।
ਤੁਸੀਂ ਪੈਸੇ ਤੇ ਧਨਾਢਵੰਦ ਦੀ ਗੱਲ ਕੀਤੀ। ਇੱਕ ਦੌਰ ਸੀ ਜਦੋਂ ਤੁਸੀਂ ਅਰਲੀ ਟਾਈਮ ਪੋਲਿਟਿਕਸ ਸ਼ੁਰੂ ਕੀਤੀ, ਪ੍ਰੋ ਪੀਪਲ ਪੋਲਿਟਿਕਸ ਦਾ ਏਜੰਡਾ ਹੁੰਦਾ ਸੀ ਲੋਕਾਂ ਦੇ ਲਈ, ਲੋਕਾਂ ਦੁਆਰਾ ਤੇ ਲੋਕਾਂ ਲਈ ਚੁਣੀ ਗਈ ਜਿਹੜੀ ਹੈ ਸਰਕਾਰ, ਲੋਕਾਂ ਦੇ ਲਈ ਚੁਣੀ ਗਈ ਸਰਕਾਰ। ਉਹਦੇ 'ਚ ਜੌਬਸ ਕ੍ਰੀਏਟ ਕਰਨੀਆਂ, ਰੋਡ ਡਿਵੈਲਪਮੈਂਟ ਕਰਨੀ, ਸਾਰਾ ਕੁਝ। ਬਟ ਜਿਹੜੀ ਹੁਣ ਪੋਲਿਟਿਕਸ, ਪ੍ਰੋ ਪੀਪਲ ਪੋਲਿਟਿਕਸ ਹੋ ਰਹੀ ਹੈ ਸਰ, ਉਹਦੇ 'ਚ ਇਹ ਹੈ ਤੁਸੀਂ ਘਰੇ ਬੈਠੋ, ਤੁਹਾਨੂੰ ਸਾਰਾ ਕੁਝ ਮੁਹੱਈਆ ਕਰਵਾਇਆ ਜਾਵੇਗਾ ਤੇ ਲੋਕ ਉਹਨੂੰ ਐਕਸੈਪਟ ਵੀ ਕਰ ਰਹੇ, ਚਾਹੇ ਉਹਨੂੰ ਨੈਸ਼ਨਲ ਲੈਵਲ ਤੇ ਵੇਖਿਆ ਜਾਵੇ, ਚਾਹੇ ਉਹਨੂੰ ਆਪਾਂ ਰੀਜਨਲ ਲੈਵਲ ਤੇ ਵਿਦਇਨ ਸਟੇਟਸ ਵੇਖੀਏ। ਇਸ ਰੁਝਾਨ ਨੂੰ ਜਾਂ ਸਿਆਸਤ ਦੀ ਟਰਾਂਸਫਰਮੇਸ਼ਨ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਕੁਝ ਲੋਕ ਇਹਨੂੰ ਪੋਲੀਟੀਕਲ ਕਰਪਸ਼ਨ ਕਹਿੰਦੇ ਨੇ ਕਿ ਤੁਸੀਂ ਫ੍ਰੀ ਰਾਸ਼ਨ ਦੇ ਕੇ, ਫ੍ਰੀ ਪੈਨਸ਼ਨਾਂ ਦੇ ਕੇ, ਵਜ਼ੀਫੇ ਲਾ ਕੇ ਆਪਣੀ ਵੋਟਾਂ ਨੂੰ ਖਰੀਦ ਰਹੇ ਹੋ। ਕੁਝ ਲੋਕਾਂ ਦਾ ਇਹ ਮੰਨਣਾ ਹੈ ਕਿ this is an act of political corruption, ਔਰ ਇਹਦੇ ਵਿੱਚ ਇਨ ਅ ਵੇ ਕੁਝ ਤੱਤ ਵੀ ਹੈ। ਜੀ। ਮਗਰ ਦੂਸਰੀ ਓਰ ਸਰਕਾਰਾਂ ਦਾ ਕੰਮ ਹੈ ਕਿ ਜਿਹੜੇ ਬਹੁਤ ਦਬੇ ਕੁਚਲੇ ਲੋਕ ਨੇ, ਉਹ ਉੱਪਰ ਆਉਣ, ਉਹਨਾਂ ਦੀ ਇੰਪਾਵਰਮੈਂਟ ਹੋਵੇ, ਉਹਨਾਂ ਨੂੰ ਜੋ ਸਹੂਲੀਅਤ ਦੇ ਸਕਦੀ ਹੈ ਸਰਕਾਰਾਂ। ਵੈਲਫੇਅਰ ਸਟੇਟ ਦੀ ਇੱਕ ਫਿਲਾਸਫੀ ਹੈ। ਵੈਲਫੇਅਰ ਸਟੇਟ ਦੀ ਫਿਲਾਸਫੀ ਇਹ ਵੇ ਕਿ ਜਿਹੜੇ ਬਹੁਤ ਦਬੇ ਹੋਏ ਨੇ ਆਰਥਿਕ ਤੌਰ ਤੋਂ, ਬਹੁਤ ਕ੍ਰਸ਼ਡ ਲੋਕ ਨੇ, ਉਹਨਾਂ ਨੂੰ ਜਿੱਥੋਂ ਤੱਕ ਸਟੇਟ ਆਪਣੇ ਜ਼ਰਾਏ ਚੋਂ ਕੁਝ ਮਦਦ ਦੇ ਸਕੇ, ਦਵੇ। ਮੈਂ ਉਸ ਦੇ ਖਿਲਾਫ ਨਹੀਂ। ਜੀ। ਮਗਰ ਇਹਦਾ ਅੱਜ ਕੱਲ੍ਹ ਜੋ ਦੇਖਣ ਨੂੰ ਆ ਰਿਹਾ ਹੈ, ਇਲੈਕਸ਼ਨਾਂ ਦੇ ਨੇੜੇ ਮੈਨੀਫੈਸਟੋ ਦੇ ਵਿੱਚ ਉਹ ਚੀਜ਼ਾਂ ਦੇ ਵਾਅਦੇ ਕਰ ਦਿੱਤੇ ਜਾਂਦੇ ਨੇ ਜਿਹੜੇ ਅਸੀਂ ਜਾਣਦੇ ਹਾਂ ਕਿ ਅਸੀਂ ਨਹੀਂ ਪੂਰੇ ਕਰ ਸਕਦੇ। ਉਹ ਠੱਗੀ ਹੈ, ਉਹ ਲੋਕਾਂ ਨਾਲ ਠੱਗੀ ਹੈ, ਉਹ ਵਿਸ਼ਵਾਸਘਾਤ ਹੈ। ਤੁਸੀਂ ਲੋਕਾਂ ਨੂੰ ਕਹੋ, ਇਹ ਕਾਕਾ ਤੁਹਾਨੂੰ ਦੇ ਸਕਨੇ ਆਂ, ਇਹ ਨਹੀਂ ਦੇ ਸਕਦੇ, ਇਸ ਕਰਕੇ ਨਹੀਂ ਦੇ ਸਕਦੇ, ਇਹਦੇ ਇਹ ਕਾਰਨ ਨੇ, ਲੋਕ ਸਮਝਣਗੇ। ਜੀ। ਤੁਸੀਂ ਦੇਖੋ, ਇੰਨੇ ਸਾਲ ਪੰਜਾਬ ਦੇ ਕਿਸਾਨਾਂ ਨੂੰ ਬਿਜਲੀ ਦੇ ਬਿੱਲ ਦੇਣੇ ਪਏ, ਕੋਈ ਬਗਾਵਤ ਨਹੀਂ ਹੋਈ। ਲੜਾਈ ਤਦ ਪਈ ਜਦ ਪੈਸੇ ਵੀ ਦਿੰਦੇ ਸੀ, ਬਿੱਲ ਵੀ ਦਿੰਦੇ ਸੀ ਤੇ ਬਿਜਲੀ ਆਂਦੀ ਵੀ ਨਹੀਂ ਸੀ। ਜੀ। ਉਹ ਕਹਿੰਦੇ ਸੀ, ਸਾਡੇ ਕੋਲੋਂ ਲਓ, ਜੋ ਜਾਇਜ਼ ਬਣਦਾ ਬਿਜਲੀ ਦਾ ਲਓ। ਕਿਸਾਨਾਂ ਨੇ ਕਦੀ ਇਹ ਨਹੀਂ ਕਿਹਾ ਕਿ ਸਾਨੂੰ ਫ੍ਰੀ। ਹਾਲ ਤੋਂ ਪਹਿਲੇ, ਕੁਝ ਸਾਲਾਂ ਤੋਂ ਪਹਿਲੇ ਕਿਸੇ ਨੇ ਇਹ ਨਹੀਂ ਕਿਹਾ ਕਿ ਸਾਨੂੰ ਸਭ ਕੁਝ ਫ੍ਰੀ ਦਿਓ, ਪਰ ਕਿਹਾ ਬਿਜਲੀ ਤਾਂ ਦਿਓ। ਨਤੀਜਾ ਇਹ ਹੋਇਆ, ਤੁਸੀਂ ਫ੍ਰੀ ਬਿਜਲੀ ਦੇਣ ਲੱਗ ਪਏ, ਸਾਰੇ ਤੁਹਾਡੇ ਇਲੈਕਟ੍ਰਿਸਿਟੀ ਬੋਰਡ ਦੀਵਾਲੀਆ, ਤੁਹਾਡੀ ਡਿਸਟ੍ਰੀਬਿਊਸ਼ਨ ਕੰਪਨੀਜ਼ ਦੀਵਾਲੀਆ। ਹੁਣ ਐਗਰੀਕਲਚਰ ਦੀ ਗੱਲ ਕਰ ਲਈਏ, ਪੰਜਾਬ ਸਾਡਾ ਐਗਰੀਕਲਚਰਲ ਸਟੇਟ ਹੈ। ਜੀ। ਜਦ ਤੱਕ ਝੋਨੇ ਔਰ ਕਣਕ ਦੇ ਵਿੱਚੋਂ ਨਹੀਂ ਨਿਕਲਾਂਗੇ, ਪਾਣੀ ਓ ਨਹੀਂ ਹੈ। ਮੈਂ ਪਲੈਨਿੰਗ ਮੰਤਰੀ ਸੀਗਾ, ਮੇਰੇ ਕੋਲ ਰਿਪੋਰਟ ਆਈ ਕਿ ਪੰਜਾਬ ਦੇ 235 ਤੱਕ ਪਤਾ ਨਹੀਂ ਸੱਤ ਜਾਂ ਅੱਠ ਡਿਸਟ੍ਰਿਕਟ ਇਹੋ ਜਿਹੇ ਹੋ ਜਾਣਗੇ ਜਿੱਥੇ ਪੀਣ ਦਾ ਪਾਣੀ ਨਹੀਂ ਮਿਲੇਗਾ।
ਬਿਲਕੁਲ ਜੀ, ਡਾਰਕ ਜ਼ੋਨ ਹੈ।
ਡਾਰਕ ਜ਼ੋਨ। ਤਾਂ ਉਹਦਾ ਕਈ ਲੋਕਾਂ ਨੇ ਕੋਸ਼ਿਸ਼ ਕਰ ਲਈ, ਮੈਂ ਕਹਾਂਗਾ ਅਮਰਿੰਦਰ ਸਿੰਘ ਨੇ ਪਹਿਲ ਕੀਤੀ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਕਿ ਕਿਸ ਤਰ੍ਹਾਂ ਕ੍ਰੌਪ ਡਾਈਵਰਸਿਫਿਕੇਸ਼ਨ ਹੋਏ, ਪਰ ਨਹੀਂ ਹੋਈ, ਕਿਉਂਕਿ ਕਿਸਾਨਾਂ ਨੂੰ ਆਪਣੀ ਇਕਨੋਮਿਕ ਸਿਕਿਉਰਿਟੀ ਚਾਹੀਦੀ ਹੈ।
ਤੇ ਇਹ ਹੱਲ ਕੱਢਣ ਦੀ ਲੋੜ ਹੈ, ਸਭ ਨੂੰ ਮਿਲ ਜੁਲ ਕੇ ਕਰਨ। ਹਰ ਚੀਜ਼ ਦਾ ਰਾਜਨੀਤੀਕਰਨ ਕਰਨਾ ਗਲਤ ਹੈ। ਕੋਈ ਸਰਕਾਰ ਠੀਕ ਵੀ ਕੰਮ ਕਰਦੀ ਹੈ ਤੇ ਗਲਤ। ਹੁਣ ਮੋਦੀ ਸਰਕਾਰ ਦੇ ਨਾਲ ਕਿਸੇ ਨੂੰ ਕੋਈ ਗਿਲਾ ਹੋ ਸਕਦਾ, ਕੋਈ ਹੋ ਸਕਦਾ, ਪਰ ਜਿਹੜਾ ਮੋਦੀ ਸਰਕਾਰ ਠੀਕ ਕੰਮ ਵੀ ਕਰ ਰਹੀ ਹੈ, ਉਹਦੇ ਤੇ ਵੀ ਉਹਨੂੰ ਕ੍ਰਿਟਿਸਾਈਜ਼ ਕਰੋ। ਉਸੇ ਤਰ੍ਹਾਂ ਜੇ ਪੰਜਾਬ ਦੀ ਸਰਕਾਰ ਹੈ, ਜੋ ਗਲਤ ਕਰ ਰਹੀ ਹੈ, ਕ੍ਰਿਟਿਸਾਈਜ਼ ਕਰੋ, ਜੇ ਕੋਈ ਠੀਕ ਕਰ ਰਹੀ ਹੈ, ਉਹ ਵੀ ਕ੍ਰਿਟਿਸਾਈਜ਼ ਕਰੋ। ਇਹ ਗਲਤ ਹੈ। ਆਪੋਜੀਸ਼ਨ ਦਾ ਕੰਮ ਸਿਰਫ ਇਹ ਨਹੀਂ ਹੈ ਕਿ ਹਰ ਚੀਜ਼ ਤੇ ਨੈਗੇਟਿਵ ਹੋਵੇ ਜੀ। ਆਫਟਰ ਆਲ, ਅੱਜ ਜੇ ਦੇਸ਼ ਦੇ ਲੋਕ ਪ੍ਰਧਾਨ ਮੰਤਰੀ ਮੋਦੀ ਨੂੰ ਸਵੀਕਾਰ ਕਰ ਰਹੇ ਨੇ ਦੇਸ਼ ਪੱਧਰ ਦੇ ਉੱਪਰ, ਤੇ ਕੁਝ ਤੇ ਉਹਨਾਂ ਇਸ ਤੱਕਿਆ ਹੋਣਾ ਨਾ। ਸੋ ਜੇ ਅਸੀਂ ਇਹ ਮਨ ਹੀ ਬਣਾ ਲਿਆ ਹੈ ਕਿ ਕੋਈ ਵੀ ਚੀਜ਼ ਉਹ ਕਰੇ, ਉਹਦੇ ਨਿੰਦਣਾ ਕਰਨੀ ਹੈ, ਉਹਦੇ ਨਾਲ ਸਾਡੀ ਆਪੋਜੀਸ਼ਨ ਦੀ ਸਾਖ ਘਟਦੀ ਹੈ, ਉਹਨਾਂ ਦੀ ਨਹੀਂ ਘਟਦੀ।
ਕਿ ਨਿੰਦਣਾ ਹੀ ਹੈ,
ਔਰ ਇਹੀ ਕਾਰਨ ਹੈ, ਤੁਸੀਂ ਵਿਅਕਤੀਗਤ ਕਟਾਕਸ਼ ਜਿੰਨਾ ਕਰੋਗੇ ਆਪਣੇ ਮੁਖਾਲਫ ਤੇ, ਉਹਦੀ ਛਵੀ ਵਧੇਗੀ ਔਰ ਨਾਲ ਤੁਸੀਂ ਲੋਕਤੰਤਰ ਦੀ ਨੀਹਾਂ ਨੂੰ ਖੁਦੇੜ ਰਹੇ ਹੋ।
ਮੈਨੂੰ ਯਾਦ ਆ, ਬਾਦਲ ਸਾਹਿਬ ਦੇ ਟਾਈਮ ਤੇ ਜਦੋਂ ਆਪੋਜੀਸ਼ਨ ਵਿਧਾਨ ਸਭਾ 'ਚ ਬੈਠਦੀ ਸੀ ਤਾਂ ਕਈ ਮਸਲਿਆਂ ਤੇ ਪ੍ਰਕਾਸ਼ ਸਿੰਘ ਬਾਦਲ ਦੀ ਤਾਰੀਫ ਕਰ ਜਾਂਦੇ ਸੀ। ਈਵਨ ਪ੍ਰਕਾਸ਼ ਸਿੰਘ ਬਾਦਲ ਵੀ ਆਪੋਜੀਸ਼ਨ ਦੀ ਤਾਰੀਫ ਕਰਦੇ ਹੁੰਦੇ ਸੀ ਕਿ ਭਾਈ, ਤੁਹਾਡੇ ਬਜ਼ੁਰਗਾਂ ਨੇ ਸਾਡੀ ਇਹ ਸੜਕ ਬਣਵਾਈ ਸੀ, ਤੁਹਾਡਾ ਬੜਾ ਧੰਨਵਾਦ। ਹੁਣ ਜਿਹੜਾ ਸਰ ਆਪੋਜੀਸ਼ਨ ਦੇ ਮਾਇਨੇ ਸਿਰਫ ਕ੍ਰਿਟਿਸਿਜ਼ਮ ਹੋ ਗਿਆ, ਇਹ ਵਜ੍ਹਾ ਕੀ ਹੈ? ਇਹਦਾ ਤੁਸੀਂ ਕੀ ਕਾਰਨ?
ਮੈਂ ਕਹਿੰਦਾ ਜੀ ਕਿ ਇਹ ਮੰਦਾ ਬੋਲਣਾ, ਮੰਦੀ ਸ਼ੈਲੀ, ਮੰਦੀ ਭਾਸ਼ਾ, ਇਹ ਕੁਝ ਅਜੀਬ ਜਿਹੀ ਪ੍ਰਵਿਰਤੀ ਮੈਂ ਦੇਖ ਰਿਹਾ ਉਹਨਾਂ ਦੇ ਵਿੱਚ। ਔਰ ਇਹ ਹਰ ਪਾਰਟੀ ਦੇ ਕੁਝ ਇਹੋ ਜਿਹੇ ਲੋਕ ਨੇ ਕਿ ਜਿਹੜੇ ਲੋਕਾਂ ਦੀ ਨੁਮਾਇੰਦਗੀ ਕਰਦੇ ਨੇ, ਉਹਨਾਂ ਕੋਲੋਂ ਲੋਕ ਇੱਕ ਮਰਿਆਦਾ ਐਕਸਪੈਕਟ ਕਰਦੇ ਨੇ, ਇੱਕ ਮਿਆਰ ਹੈ ਵੀ ਤੁਸੀਂ ਇਹਨੂੰ ਨਹੀਂ, ਇਹ ਲਕਸ਼ਮਣ ਰੇਖਾ ਹੈ, ਇਹ ਤੋਂ ਅੱਗੇ ਨਹੀਂ ਜਾਣਾ। ਮੈਚ ਫਿਕਸਿੰਗ ਵਗੈਰਾ ਦਾ ਤੇ ਮੈਂ ਕੀ ਕਹਾਂ ਤੁਹਾਨੂੰ, ਮਗਰ ਮੈਂ ਇਹ ਜ਼ਰੂਰ ਕਹਿ ਸਕਦਾ ਕਿ ਇੰਨੀ ਪੋਲੀਟੀਕਲ ਵਿਰੋਧੀ ਨੂੰ ਕਦੀ ਜ਼ਾਤੀ ਦੁਸ਼ਮਣ ਨਹੀਂ ਸੀ ਸਮਝਿਆ ਜਾਂਦਾ। ਜਿਹੜਾ ਉਦਾਹਰਨ ਤੁਸੀਂ ਹੁਣੇ ਦਿੱਤਾ। ਜਦ ਤੱਕ ਜਿਸ ਤਰ੍ਹਾਂ ਵਾਜਪਾਈ ਜੀ ਵੀ ਸਨ, ਵਾਜਪਾਈ ਜੀ ਦੀ ਕਦਰ ਸੀਗੀ, ਆਦਰ ਸੀਗੀ। ਮੈਨੂੰ ਯਾਦ ਹੈ ਜਿਸ ਵੇਲੇ ਅਟੈਕ ਹੋਇਆ ਪਾਰਲੀਮੈਂਟ ਦੇ ਉੱਪਰ, ਪ੍ਰਧਾਨ ਮੰਤਰੀ ਵਾਜਪਾਈ ਸਨ, ਉਹਨਾਂ ਨੇ ਸਭ ਤੋਂ ਪਹਿਲਾ ਸਵਾਲ ਕੀਤਾ, "देखिए, ਸੋਨੀਆ ਜੀ ठीक हैं कि नहीं? ਸੋਨੀਆ ਜੀ कहाँ हैं?" ਜਿਸ ਵੇਲੇ ਕੁਝ ਪਰਸਨਲ ਅਟੈਕ ਵੱਡੇ ਲੀਡਰਾਂ ਦੇ ਉੱਪਰ ਬੀਜੇਪੀ ਦੇ, ਕਾਂਗਰਸ ਦੇ ਔਰ ਬੀਜੇਪੀ ਦੇ ਵੱਡੇ ਨੇਤਾ ਦੇ ਪਰਿਵਾਰ ਦੇ ਖਿਲਾਫ ਸੁਣਿਆ ਗਿਆ ਕਿ ਪਾਰਲੀਮੈਂਟ ਵਿੱਚ ਹੁੰਦੇ ਨੇ, ਦੋਨੋਂ ਧਿਰਾਂ ਦੀਆਂ ਟੌਪ ਲੀਡਰਸ਼ਿਪਸ ਨੇ ਮਿਲ ਕੇ ਹਿਦਾਇਤ ਦਿੱਤੀ ਕਿ ਕਿਸੇ ਦੇ ਪਰਿਵਾਰ ਦੇ ਬੰਦੇ ਦੇ ਖਿਲਾਫ ਪਰਸਨਲ ਇਲਜ਼ਾਮ ਨਹੀਂ ਲਾਣੇ। ਇਹ ਵੀ ਚੰਗੇ ਉਦਾਹਰਣ ਨੇ। ਮਗਰ ਸਟੇਟਾਂ ਵਿੱਚ ਕੰਮ ਬਦਤਰ ਤੋਂ ਬਦਤਰ ਹੋ ਰਿਹਾ ਔਰ ਮੈਨੂੰ ਦੁੱਖ ਹੁੰਦਾ ਹੈ, ਕਿਉਂਕਿ ਇੱਕ ਲੈਵਲ ਤੇ ਸਾਰੇ ਅਸੀਂ ਇੱਕ ਦੂਸਰੇ 'ਚ ਵਿਚਰਨੇ ਆ, ਇੱਕ ਦੂਸਰੇ ਨੂੰ ਸਤਿ ਸ੍ਰੀ ਅਕਾਲ ਕਹਿੰਦੇ ਆ। ਕਦੀ ਵੀ ਇਨਸਾਨ ਆਪਣੀ ਬਾਣੀ ਤੋਂ ਇੰਨਾ ਮਜਬੂਰ ਨਾ ਹੋ ਜਾਏ ਕਿ ਕਿਸੇ ਨੂੰ ਸਤਿ ਸ੍ਰੀ ਅਕਾਲ ਬੁਲਾਉਣ ਦੇ ਲਾਇਕ।
ਬਿਲਕੁਲ ਠੀਕ ਹੈ, ਡਿਫਰੈਂਸ ਆਫ ਓਪੀਨੀਅਨ ਹੋਣਾ ਚਾਹੀਦਾ ਹੈ, ਨਿੱਜੀ ਸਿਆਸਤ ਨਹੀਂ ਹੋਣੀ ਚਾਹੀਦੀ। ਇੱਕ ਚੀਜ਼ ਹੋਰ ਮੈਂ ਇਨ ਐਡੀਸ਼ਨ ਤੁਹਾਡੇ ਤੋਂ ਪੁੱਛਣੀ ਚਾਹੂੰਗਾ ਸਰ, ਕਿ ਦੇਸ਼ ਲੈਵਲ ਤੇ ਵੀ ਇਸ ਤਰ੍ਹਾਂ ਸੁਣਨ ਨੂੰ ਮਿਲਦਾ ਹੈ, ਲੀਡਰ ਹੀ ਇਹ ਗੱਲ ਆਪ ਐਕਸਪੋਜ਼ ਕਰਦੇ ਨੇ ਕਿ ਏਜੰਸੀਜ਼ ਦਾ ਬੜੀ ਦੁਰਵਰਤੋਂ ਹੋ ਰਹੀ ਹੈ, ਚਾਹੇ ਉਹ ਵਿਜੀਲੈਂਸ ਹੋਵੇ, ਚਾਹੇ ਸੀਬੀਆਈ ਹੋਵੇ, ਚਾਹੇ ਈਡੀ ਹੋਵੇ, ਚਾਹੇ ਇਨਕਮ ਟੈਕਸ ਹੋਵੇ, ਕਿ ਜੇ ਕੋਈ ਲੀਡਰ ਦਾ ਕੰਸੈਂਟ ਨਹੀਂ ਮਿਲ ਰਿਹਾ, ਜੇ ਕੋਈ ਲੀਡਰ ਸੈੱਟ ਨਹੀਂ ਆ ਰਿਹਾ, ਤਾਂ ਉਹਦੇ ਤੇ ਰੇਡ ਹੋ ਜੇ। ਤੁਹਾਡੀ ਨਿੱਜੀ ਟਿੱਪਣੀ ਕੀ ਹੈ ਇਹਦੇ ਤੇ?
ਇਹ ਨਜ਼ਰੀਆ ਹੈ ਕਿ ਦੇਖੋ, ਇਹ ਇੱਕ ਜਨਰਲ ਇੱਕ ਫੀਲਿੰਗ ਹੈ ਇੱਕ ਤਬਕੇ ਵਿੱਚ ਕਿ ਏਜੰਸੀਆਂ ਨੂੰ ਬਹੁਤ ਜ਼ਿਆਦਾ ਪਾਵਰ ਹੈ ਔਰ ਕਈ ਲੋਕ ਜਿਹੜੇ ਨੇ ਉਹ ਨਾਹਕ ਅਰੈਸਟ ਹੋਏ ਨੇ। ਜਿਸ ਤਰ੍ਹਾਂ ਅਸੀਂ ਸਾਈ ਬਾਬਾ ਦਾ ਕੇਸ ਦੇਖ ਲਈਏ, 10 ਸਾਲ, ਇੱਕ ਪ੍ਰੋਫੈਸਰ ਹੈ ਇੱਕ ਯੂਨੀਵਰਸਿਟੀ, 10 ਸਾਲ ਦੇ ਬਾਅਦ ਉਹਦੀ ਰਿਹਾਈ ਹੋਈ, ਹੁਣ ਤੱਕ ਉਹਨੂੰ ਬੇਲ ਨਹੀਂ ਮਿਲੀ। ਜੁਰਮ ਉਹਦਾ, ਉਹਦੇ ਜਿਹੜਾ ਕੇਸ ਸੀਗਾ ਉਹਦੇ ਖਿਲਾਫ ਰਿਜੈਕਟ ਹੋ ਗਿਆ। ਉਹਦੀ ਜ਼ਿੰਦਗੀ ਦੇ 10 ਸਾਲ ਕਿੰਨੇ ਦੇਣੇ ਨੇ? ਉਸੇ ਤਰ੍ਹਾਂ ਕੁਝ ਲੀਡਰ ਨੇ ਜੋ ਸਮਝਦੇ ਨੇ ਵੀ ਸਾਡੇ ਤੇ ਦੁਰਉਪਯੋਗ ਹੋ ਰਿਹਾ ਸ਼ਕਤੀ ਦਾ। ਮਗਰ ਜੇ ਤੁਸੀਂ ਸਰਕਾਰ ਵਾਲਿਆਂ ਨੂੰ ਪੁੱਛੋ, ਉਹ ਕਹਿਣਗੇ ਕਿ ਜੀ ਸਾਰੀ ਕੋਰਟਾਂ ਵਿੱਚ ਇਹਨਾਂ ਦੀਆਂ ਅਪੀਲਾਂ ਰੱਦ ਹੋ ਗਈਆਂ ਨੇ, ਤੇ ਕੁਝ ਤੇ ਸਾਡੀ ਗੱਲ ਹੋਏਗੀ ਨਾ, ਸੱਚਾਈ ਹੋਏਗੀ ਨਾ। ਸੋ ਇਹ ਮੈਨੂੰ ਪਤਾ ਨਹੀਂ ਕਿ ਵੀ ਕਿੱਥੇ ਜਾ ਕੇ ਬੈਲੈਂਸ ਹੈ, ਮਗਰ ਕੁਝ ਸੱਚਾਈ ਦੋਨੋਂ ਵੱਲ ਹੈ।
ਦੋਨੋਂ ਵੱਲ।
ਆਫਟਰ ਆਲ, ਹੁਣ ਤੁਸੀਂ ਕਈ, ਮੈਂ ਨਾਂ ਨਹੀਂ ਲਾਂਗਾ ਕਿਸੇ ਦੇ, ਕਈ ਵੱਡੇ ਲੀਡਰ ਨੇ, ਚੰਗੇ ਲੀਡਰ ਵੀ ਨੇ, ਉਹਨਾਂ ਨੇ ਕਈ ਚੰਗੀਆਂ ਗੱਲਾਂ ਵੀ ਕੀਤੀਆਂ ਨੇ, ਉਹਨਾਂ ਦੀ ਹਾਈ ਕੋਰਟ, ਸੁਪਰੀਮ ਕੋਰਟ ਤੱਕ ਬੇਲਾਂ ਰਿਜੈਕਟ ਹੋ ਰਹੀਆਂ ਨੇ। ਹੁਣ ਕੀ ਅਸੀਂ ਇਹ ਮੰਨ ਲਈਏ ਕਿ ਭਈ ਹਾਈ ਕੋਰਟ ਦਾ ਜੱਜ ਵੀ ਗਲਤ ਹੈ, ਸੁਪਰੀਮ ਕੋਰਟ ਦਾ ਜੱਜ ਵੀ ਗਲਤ ਹੈ? ਕੀ ਕਰੀਏ? ਤੇ ਕਿੱਥੇ ਇਹ ਬੈਲੈਂਸ ਹੈ? ਮਗਰ ਇਹ ਤੁਹਾਡੀ ਗੱਲ ਦਰੁਸਤ ਹੈ ਕਿ ਇਹ ਭਾਵਨਾ ਬਣੀ ਹੈ ਕਿ ਇਹ ਏਜੰਸੀਆਂ ਦੇ ਨੂੰ ਬਹੁਤ ਵੱਡੀ ਤਾਕਤ ਹੈ ਔਰ ਪੋਲੀਟੀਕਲ ਵਿਰੋਧੀਆਂ ਦੇ ਖਿਲਾਫ ਉਹਨਾਂ ਨੂੰ ਯੂਜ਼ ਕੀਤਾ ਜਾ ਰਿਹਾ। ਮਗਰ ਇਹਦੇ 'ਚ 100% ਸੱਚਾਈ ਹੈ ਜਾਂ 10% ਸੱਚਾਈ ਹੈ, ਇਹ ਕੋਈ ਨਹੀਂ ਕਹਿ ਸਕਦਾ।
ਇੱਕ ਹੋਰ ਲੋਕਾਂ ਦੇ ਮਨ 'ਚ ਬਹੁਤ ਵੱਡਾ ਵਹਿਮ ਹੈ ਸਰ, ਲੋਕ ਇਹ ਮਹਿਸੂਸ ਕਰਦੇ ਆ ਕਿ ਇਲੈਕਟੋਰਲ ਸਿਸਟਮ ਦੇ ਵਿੱਚ ਧਾਂਦਲੀ ਹੈ। ਪਿਛਲੇ 5-7 ਸਾਲਾਂ ਤੋਂ ਇਹ ਨੈਰੇਟਿਵ ਬੜਾ ਖੜ੍ਹਾ ਹੋ ਰਿਹਾ ਹੈ ਕਿ ਲੋਕਾਂ ਦੀ ਇਲੈਕਟੋਰਲ ਸਿਸਟਮ ਤੇ ਭਰੋਸੇਯੋਗਤਾ ਘਟ ਗਈ। ਇੱਕ ਦੌਰ ਸੀ ਲੋਕਾਂ ਦਾ ਬਲਾਈਂਡ ਫੇਥ ਸੀ, ਮੈਂ ਵੋਟ ਪਾ ਕੇ ਆਇਆ, ਮੈਂ ਜਿਸ ਲੀਡਰ ਨੂੰ ਵੋਟ ਪਾਈ ਆ ਉਸੇ ਨੂੰ ਗਈ ਆ। ਹੁਣ ਲੋਕ ਵੋਟ ਪਾ ਕੇ ਵੀ ਰਿਜ਼ਲਟ ਤੋਂ ਸੈਟੀਸਫਾਈ ਨਹੀਂ ਹੁੰਦੇ।
ਹੁਣ ਇਹ ਬੜੀ ਵਿਡੰਬਨਾ ਹੈ। ਈਵੀਐਮ ਦੇ ਉੱਪਰ ਸਵਾਲ ਹੈ ਕਿ ਜੀ ਈਵੀਐਮ ਮੈਨੀਪੂਲੇਟ ਕਰ ਲਿਆ ਜਾਂ ਈਵੀਐਮ ਮੈਨੀਪੂਲੇਟ ਹੋ ਸਕਦਾ ਹੈ। ਮੈਨੂੰ ਨਹੀਂ ਪਤਾ, ਟੈਕਨੋਲੋਜੀਕਲੀ ਤਾਂ ਕੋਈ ਵੀ ਚੀਜ਼ ਮੈਨੀਪੂਲੇਟ ਹੋ ਸਕਦੀ ਹੈ, ਮਗਰ ਕੀ ਕਿਸੇ ਇੱਕ ਚੁਣਾਵ ਵਿੱਚ ਜਾਂ ਰਾਸ਼ਟਰ ਦੇ ਚੁਣਾਵ ਵਿੱਚ ਈਵੀਐਮ ਨੂੰ ਮੈਨੀਪੂਲੇਟ ਕੀਤਾ ਗਿਆ ਹੈ, ਨਹੀਂ ਕੀਤਾ ਗਿਆ, ਇਹਦੇ ਮੁਤੱਲਕ ਸੁਪਰੀਮ ਕੋਰਟ ਤੱਕ ਕੇਸ ਗਿਆ। ਇਲੈਕਸ਼ਨ ਕਮਿਸ਼ਨ ਦੇ ਖਿਲਾਫ ਸਾਰੀ ਪਾਰਟੀਆਂ ਨੇ ਮਸ਼ੀਨਾਂ ਦੇ ਦੁਆਰਾ ਆਪਣੀ ਆਪਣੀ ਗੱਲ ਰੱਖੀ, ਪਰ ਇਸ ਚਾਰਜ ਨੂੰ ਨਿਰਸਤ ਕਰ ਦਿੱਤਾ ਗਿਆ। ਇਸ ਚਾਰਜ ਨੂੰ ਸੁਪਰੀਮ ਕੋਰਟ ਨੇ ਸਵੀਕਾਰ ਨਹੀਂ ਕੀਤਾ, ਇਲੈਕਸ਼ਨ ਕਮਿਸ਼ਨ ਨੇ ਸਵੀਕਾਰ ਨਹੀਂ ਕੀਤਾ।
ਹੁਣ ਜਿੱਥੇ ਤੇ ਆਪੋਜੀਸ਼ਨ ਚੁਣਾਵ ਜਿੱਤ ਜਾਂਦੀ ਹੈ, ਉੱਥੇ EVM ਠੀਕ ਹੈ। ਜਿੱਥੇ ਹਾਰ ਜਾਂਦੀ ਹੈ, ਕਹਿੰਦੇ ਜੀ EVM ਹੈ। ਜਾਂ ਤੇ ਤੁਸੀਂ ਆਪਣਾ ਮੋਰਲ ਹਾਈ ਗਰਾਊਂਡ ਲਓ ਔਰ ਕਹੋ ਕਿ ਅਸੀਂ ਜਿੱਤ ਗਏ ਹਾਂ, ਪਰ ਅਸੀਂ ਇਸ ਰਿਜ਼ਲਟ ਨੂੰ ਨਹੀਂ ਮੰਨਦੇ, ਜਾਂ ਅਸੀਂ ਜਦ ਤੱਕ ਤੁਸੀਂ ਬੈਲਟ ਤੇ ਚੁਣਾਵ ਨਹੀਂ ਕਰਾਓਗੇ, ਅਸੀਂ ਚੁਣਾਵ ਹੀ ਨਹੀਂ ਲੜਾਂਗੇ। ਤਾਂ ਤੇ ਮੈਨੂੰ ਗੱਲ ਸਮਝ ਆਉਂਦੀ ਹੈ। ਪਰ ਜੇ ਜਿੱਤ ਜਾਓ ਤਾਂ ਫਿਰ ਠੀਕ ਹੈ, ਜੇ ਹਾਰ ਜਾਓ ਤਾਂ ਗਲਤ ਹੈ। ਇਹ ਤੇ
ਤੁਸੀਂ ਕੋਰਟਸ ਦੀ ਗੱਲ ਕੀਤੀ ਸਰ, 4.25 ਕਰੋੜ ਕੇਸ ਲੋਅਰ ਤੇ ਅਪਰ ਜਿਹੜੀਆਂ ਕੋਰਟਸ ਹੈਗੀਆਂ ਨੇ, ਪੈਂਡੈਂਸੀ ਹੈਗੀ ਹੈ। ਜੱਜਾਂ ਦੇ ਹਵਾਲੇ ਤੋਂ ਤੁਸੀਂ ਇਸ ਗੱਲ ਨੂੰ ਕਿਵੇਂ ਵੇਖਦੇ ਹੋ?
ਦੇਖੋ, ਇਹ ਪੈਂਡੈਂਸੀ ਦਾ ਇੱਕ ਬਹੁਤ ਅਹਿਮ ਮੁੱਦਾ ਹੈ ਔਰ ਇਹ ਬਿਲਕੁਲ ਜਾਇਜ਼ ਮੁੱਦਾ ਹੈ। ਜਦ ਮੈਂ ਲਾਅ ਮਿਨਿਸਟਰ ਸੀ, ਅਸੀਂ ਵੀ ਕੋਸ਼ਿਸ਼ ਕੀਤੀ ਕਿ ਇਹਨੂੰ ਕੀ ਪ੍ਰੋਸੈਸ ਕਰੀਏ ਕਿ ਬਈ ਜਸਟਿਸ ਡਿਲੀਵਰ ਹੋ ਜਾਏ ਔਰ ਟਾਈਮ ਤੇ ਹੋ ਜਾਏ, ਨਹੀਂ ਕਿ ਲੋਕ ਵੇਟ ਹੀ ਕਰਦੇ ਰਹਿਣ ਔਰ ਕੇਸ ਪਾਈਲ ਅਪ ਹੀ ਹੁੰਦੇ ਰਹਿਣ। ਕੋਈ ਸਪੈਸੀਫਿਕ ਹੱਲ ਅੱਜ ਤੱਕ ਨਹੀਂ ਨਿਕਲ ਸਕਿਆ, ਕਿਉਂਕਿ ਸਿਸਟਮ ਦੇ ਵਿੱਚ ਵਕੀਲ ਇੱਕ ਸਟੇਕ ਹੋਲਡਰ ਨੇ, ਜੱਜ ਸਟੇਕ ਹੋਲਡਰ ਨੇ, ਕੋਰਟਸ ਦੀ ਕਿਤੇ ਬਿਲਡਿੰਗਸ ਨਹੀਂ ਨੇ, ਕਿਤੇ ਜੱਜਿਸ ਨਹੀਂ ਨੇ, ਕੋਈ ਪ੍ਰੋਸੀਜਰ ਇਹੋ ਜਿਹੇ ਨੇ ਕਿ ਬਿਨਾਂ ਨੋਟਿਸ ਦੇ ਜਾਂ ਬਿਨਾਂ opportunity of making your point, ਉਹਦੇ ਬਗੈਰ ਕੋਈ ਫੈਸਲਾ ਨਹੀਂ ਹੋ ਸਕਦਾ। ਪਰ ਆਫਰੀਨ ਹੈ ਜੱਜਾਂ ਦੀ। ਮੈਂ ਦੇਖਿਆ, ਮੈਂ ਤੇ ਸੁਪਰੀਮ ਕੋਰਟ, ਹਾਈ ਕੋਰਟ ਜਾਣਾ, 100-100 ਪਟੀਸ਼ਨਸ ਰੋਜ਼ ਪੜ੍ਹ ਕੇ ਆਉਂਦੇ ਨੇ, ਰੋਜ਼ ਫੈਸਲੇ ਕਰਦੇ ਨੇ ਔਰ 99% ਜੱਜਿਸ ਨੇ ਪੜ੍ਹੀ ਹੁੰਦੀ ਹੈ ਫਾਈਲ। ਅਸੀਂ ਚਾਰ ਕੇਸਿਸ ਜਾਣਾ ਹੋਏ ਇੱਕ ਦਿਨ ਵਿੱਚ ਤੇ ਜਾਨ ਨਿਕਲ ਜਾਂਦੀ ਹੈ, ਹਾਲਾਂਕਿ ਇੰਨਾ ਤਜਰਬਾ ਹੈ, ਮਗਰ ਆਫਰੀਨ ਨੇ ਸੁਪਰੀਮ ਕੋਰਟ ਔਰ ਹਾਈ ਕੋਰਟ ਦੇ ਜੱਜਿਸ। ਤੋ ਕਿੰਨਾ ਕੁ ਕੰਮ ਕੱਢਣ? ਜਿੰਨੇ ਕੇਸ ਉਹ ਡਿਸਪੋਜ਼ ਕਰਦੇ ਨੇ, ਉਸ ਤੋਂ ਦੂਣੇ ਕੇਸ ਫਾਈਲ ਹੋ ਜਾਂਦੇ ਨੇ। ਉਹਦਾ ਇੱਕ ਕਾਰਨ ਹੈ। ਅੱਜ ਇੱਕ ਕੰਡਕਟਰ ਜਿਹੜਾ ਕਰਪਸ਼ਨ ਦੇ ਕੇਸਿਸ ਡਿਸਮਿਸ ਹੁੰਦਾ ਹੈ, ਉਹ ਵੀ ਸੁਪਰੀਮ ਕੋਰਟ ਤੱਕ ਜਾਂਦਾ ਹੈ।
ਜੀ ਬਿਲਕੁਲ।
ਉਹ ਜਾਂਦਾ ਹੈ, ਉਹ ਕਹਿੰਦਾ ਜੀ ਮੈਂ ਅਖੀਰ ਤੱਕ ਲੜਾਈ ਕਰਨੀ ਹੈ। ਡਿਵੋਰਸ ਦਾ ਮਾਮਲਾ ਹੈ, ਐਲੀਮਨੀ ਦਾ ਮਾਮਲਾ ਹੈ, ਨਾਰਮਲੀ ਛੋਟੀ ਅਦਾਲਤਾਂ ਤੱਕ ਇਹ ਸੁਲਝ ਜਾਣੇ ਚਾਹੀਦੇ ਨੇ। ਹਾਂਜੀ। ਪਰ ਹਰ ਆਦਮੀ ਕਹਿੰਦਾ ਮੈਨੂੰ ਸੁਪਰੀਮ ਕੋਰਟ ਤੱਕ ਮੈਂ ਜਾਣਾ ਹੈ। ਸੁਪਰੀਮ ਕੋਰਟ ਕੀ ਕਰੇ? ਸੋ ਇਹ ਬੜਾ ਪੇਚੀਦਾ ਮਸਲਾ ਹੈ, ਪਰ ਮੈਂ ਇਹ ਗੱਲ ਸਵੀਕਾਰ ਕਰਨਾ ਕਿ system of administration of justice ਸਾਡਾ ਢਹਿ ਜਾਏਗਾ ਜੇ ਅਸੀਂ ਪੈਂਡੈਂਸੀ ਦੇ ਮਾਮਲੇ ਨੂੰ ਐਡਰੈਸ ਨਾ ਕਰੀਏ। ਹੋਰ ਜੱਜਿਸ ਬਣਾਣੇ ਹੋਣ, ਹੋਰ ਕੋਰਟਸ ਬਣਾਣੇ ਹੋਣ, ਸਭ ਕੁਝ ਕਰਨਾ ਪਏਗਾ। ਕੁਝ ਚੀਜ਼ਾਂ ਹੋਈਆਂ ਨੇ for the better. ਜੀ। ਡਿਸਪੋਜ਼ਲ ਸੁਪਰੀਮ ਕੋਰਟ ਔਰ ਹਾਈ ਕੋਰਟ ਦੀ ਪਿਛਲੇ ਸਾਲਾਂ ਦੇ ਬਨਿਸਬਤ ਬਹੁਤ ਜ਼ਿਆਦਾ ਵਧੀ ਹੈ, ਮਗਰ ਉਨੇ ਕੇਸ ਹੋਰ ਆਈ ਜਾਂਦੇ ਨੇ। ਆਬਾਦੀ ਵਧੀ ਜਾ ਰਹੀ ਹੈ, ਡਿਸਪਿਊਟਸ ਵਧੀਆਂ ਜਾ ਰਹੀਆਂ ਨੇ ਔਰ ਸਭ ਤੋਂ ਵੱਡੀ ਖਤਰੇ ਦੀ ਘੰਟੀ ਇਹ ਵੇ ਕਿ ਕਨਫਲਿਕਟਸ ਵਧ ਰਹੇ ਨੇ, ਹਰ ਚੀਜ਼ ਲਿਟੀਗੇਸ਼ਨ ਵਿੱਚ ਜਾ ਰਹੀ ਹੈ।
ਬਿਲਕੁਲ ਠੀਕ ਕਹਿ ਰਹੇ ਹੋ।
ਇਹ ਪਹਿਲੇ ਪੰਚਾਇਤ ਸੰਭਾਲ ਦਿੰਦੀ ਸੀ, ਘਰ ਦੇ ਵੱਡਿਆਂ ਦੇ ਕਹਿਣ ਤੇ।
ਥਾਣੇ ਮਸਲਾ ਜਾਂਦਾ ਹੀ ਨਹੀਂ ਸੀ।
ਥਾਣੇ ਜਾਂਦਾ ਨਹੀਂ ਸੀ। ਹੁਣ ਹਰ ਮਸਲਾ ਥਾਣੇ, ਹਰ ਮਸਲਾ ਕਚਹਿਰੀ 'ਚ, ਹਰ ਮਸਲਾ ਫੈਮਿਲੀ ਕੋਰਟ, ਹਰ ਮਸਲਾ ਹਾਈ ਕੋਰਟ, ਹਰ ਮਸਲਾ ਸੁਪਰੀਮ ਕੋਰਟ। ਕਿਸ ਤਰ੍ਹਾਂ ਗੱਲ ਮੁੱਕ?
ਇਹਦਾ ਕਾਰਨ ਤੁਸੀਂ ਫਰੀਡਮ ਆਫ ਸਪੀਚ ਮੰਨਦੇ ਹੋ ਜਾਂ ਅਵੇਅਰਨੈਸ ਮੰਨਦੇ ਹੋ?
ਨਹੀਂ, ਨਾ ਫਰੀਡਮ ਆਫ ਸਪੀਚ ਹੈ, ਨਾ ਅਵੇਅਰਨੈਸ ਹੈ। ਲੋਕ ਲੜਾਕੂ ਹੋ ਗਏ ਨੇ।
ਲੜਨਾ ਹੈ, ਲੜਾਈ ਕਰਨੀ ਹੈ। ਮੈਂ ਯਾਦ ਹੈ ਇੱਕ ਭੈਣ ਭਰਾ, ਸਕੇ ਭੈਣ ਭਰਾ ਦਾ ਇੱਕ ਮੁਕੱਦਮਾ ਚੱਲ ਰਿਹਾ ਸੀ ਦਿੱਲੀ ਦੀ ਪ੍ਰਾਪਰਟੀ ਦੀ। ਜਦ ਮੈਂ 1975 ਚ ਵਕਾਲਤ ਸ਼ੁਰੂ ਕੀਤੀ ਸੀ, ਤਾਂ ਵੀ ਉਹ ਮੁਕੱਦਮਾ ਚੱਲ ਰਿਹਾ ਸੀ, ਹੁਣ ਵੀ ਚੱਲ ਰਿਹਾ ਹੈ।
ਓ ਮਾਈ ਗੌਡ!
ਤੇ ਤੁਸੀਂ ਅੰਦਾਜ਼ਾ ਲਾ ਲਓ, ਭੈਣ ਭਰਾ ਦਾ।
ਤੁਸੀਂ ਸਰ ਡਾਕਟਰ ਮਨਮੋਹਨ ਸਿੰਘ ਹੋਰਾਂ ਦੇ ਨਾਲ ਵੀ ਕੰਮ ਕੀਤਾ ਹੈ। ਹੁਣ ਪਿਛਲੇ 10 ਸਾਲ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਪ੍ਰਾਈਮ ਮਿਨਿਸਟਰ ਮੋਦੀ ਨੇ। ਦੋਨਾਂ ਦੇ ਵਿੱਚ ਤੁਸੀਂ ਕੀ ਡਿਫਰੈਂਸ ਮਹਿਸੂਸ ਕਰਦੇ ਹੋ? ਥੋੜਾ ਔਖਾ ਸਵਾਲ ਹੈ ਤੁਹਾਡੇ ਲਈ।
ਬਹੁਤ ਅੰਤਰ ਹੈ। ਮਨਮੋਹਨ ਸਿੰਘ ਜੀ ਨੇ ਕਦੀ ਆਪਣੇ ਆਪ ਨੂੰ ਪੋਲੀਟੀਸ਼ੀਅਨ ਨਹੀਂ ਮੰਨਿਆ।
ਠੀਕ ਹੈ।
ਉਹ ਤੇ ਹਮੇਸ਼ਾ ਕਹਿੰਦੇ ਸੀ ਕਿ ਮੈਂ ਹਾਲਾਤਾਂ ਦੇ ਕਾਰਨ ਪ੍ਰਾਈਮ ਮਿਨਿਸਟਰ ਹਾਂ, ਪਰ ਉਹ ਬਹੁਤ ਵਿਦਵਾਨ ਔਰ ਬਹੁਤ ਸੱਜਣ ਔਰ ਬਹੁਤ ਹੀ ਨੋਬਲ ਇਨਸਾਨ ਨੇ। ਪ੍ਰਾਈਮ ਮਿਨਿਸਟਰ ਮੋਦੀ ਦੀ ਬਹੁਤ ਖੂਬੀਆਂ ਨੇ। ਦੇਖੋ, ਦੁਨੀਆ ਜੋ ਮਰਜ਼ੀ ਕਹਿੰਦੇ ਰਹੇ, ਕੋਈ ਵੀ ਇਨਸਾਨ ਇੰਨੇ ਵੱਡੇ ਅਹੁਦੇ ਤੇ ਨਹੀਂ ਪਹੁੰਚ ਸਕਦਾ ਜਦ ਤੱਕ ਉਹਦੇ 'ਚ ਕੁਝ ਗੱਲ ਨਾ ਹੋਵੇ। ਮੈਂ ਆਪਣੀ ਜ਼ਿੰਦਗੀ ਦਾ ਇਹ ਇੱਕ ਤੱਤ ਕੱਢਿਆ ਹੈ, ਕਿਸੇ ਵੀ ਫੀਲਡ 'ਚ ਇੱਕ ਆਦਮੀ ਜੋ ਟੌਪ ਤੇ ਪਹੁੰਚਦਾ ਹੈ, ਉਹਦੇ 'ਚ ਕੁਝ ਗੱਲ ਤਾਂ ਹੈ। ਜੀ। ਮੈਨੂੰ ਇੱਕ ਦੋ ਵਾਰ ਉਹਨਾਂ ਨਾਲ ਗੱਲ ਕਰਨ ਦਾ ਮੌਕਾ ਮਿਲਿਆ। ਖੁੱਲ੍ਹੇ ਦਿਲ ਨਾਲ ਗੱਲ ਕਰਦੇ ਨੇ, ਸਭ ਨੂੰ ਮਿਲਦੇ ਨੇ। ਹਾਂ, ਉਹਨਾਂ ਦੀ ਇੱਕ ਵਿਚਾਰਧਾਰਾ ਹੈ, ਉਹ ਅੱਜ ਦੀ ਨਹੀਂ ਹੈ। 40-50 ਸਾਲ ਤੋਂ ਜਦ ਉਹਨਾਂ ਨੇ ਕਾਰਜਕਰਤਾ ਤੋਂ ਸ਼ੁਰੂ ਕੀਤਾ, ਉਹਨਾਂ ਨੇ ਆਪਣੇ ਆਪ ਨੂੰ ਇੱਕ ਵਿਚਾਰਧਾਰਾ ਦੇ ਨਾਲ ਜੋੜਿਆ। ਪਰ ਹਰ ਚੀਜ਼ ਉਹਨਾਂ ਦੀ ਬੁਰੀ ਕਹੀ ਜਾਈਏ, ਉਹਨਾਂ ਨੂੰ ਤਾਨਾਸ਼ਾਹ ਕਹੀ ਜਾਈਏ, ਉਹਨਾਂ ਦੇ ਮੁਤੱਲਕ ਪਰਸਨਲ ਕਟਾਕਸ਼ ਕੀਤਾ ਜਾਏ, ਮੈਂ ਇਹਦੇ ਵਿਰੁੱਧ ਹਾਂ। ਜੀ। ਸੋ ਦੋਨੋਂ ਹੀ, ਤੁਸੀਂ ਦੋਨਾਂ ਦੇ ਵਿੱਚ ਕੰਪੈਰੀਜ਼ਨ ਤੇ ਹੋ ਨਹੀਂ ਸਕਦਾ, ਕਿਸੇ ਵੀ ਦੋ ਵੱਡੇ ਵਿਅਕਤੀਆਂ ਨੂੰ ਇਸ ਕੰਪੈਰੀਜ਼ਨ ਕਰਨਾ ਮੁਨਾਸਿਬ ਵੀ ਨਹੀਂ, ਮਗਰ ਦੋਨਾਂ ਵਿੱਚ ਆਪਣੀ ਖੂਬੀਆਂ ਨੇ ਔਰ ਕੁਝ ਕਮਜ਼ੋਰੀਆਂ ਵੀ ਹੁੰਦੀਆਂ ਨੇ, ਉਹ ਹਰ ਇਨਸਾਨ ਵਿੱਚ ਹੁੰਦੀਆਂ ਨੇ।
ਬਿਲਕੁਲ। ਡੈਮੋਕ੍ਰੇਸੀ 'ਚ ਕਹਿੰਦੇ ਨੇ ਕਿ ਡੈਮੋਕ੍ਰੇਸੀ ਬੜਾ ਖੂਬਸੂਰਤ ਸਿਸਟਮ ਬਣਾਇਆ ਗਿਆ ਕਿ ਆਪੋਜੀਸ਼ਨ ਬਹੁਤ ਵੱਡਾ ਰੋਲ ਮੰਨਿਆ ਜਾਂਦਾ ਆਪੋਜੀਸ਼ਨ ਦਾ। ਕਹਿੰਦੇ ਸਰਕਾਰ ਚੰਗੀ ਤਾਂ ਹੀ ਸਾਬਤ ਹੋਵੇਗੀ ਜੇ ਚੰਗੀ ਆਪੋਜੀਸ਼ਨ ਹੋਵੇਗੀ। ਅੱਜ ਦੀ ਤਰੀਕ ਦੇ ਅੰਦਰ ਤੁਸੀਂ ਦੇਸ਼ ਦੇ ਵਿੱਚ ਆਪੋਜੀਸ਼ਨ ਦੇ ਪੋਲੀਟੀਕਲੀ ਕੰਟਰੀਬਿਊਸ਼ਨ ਨੂੰ ਤੇ ਆਪੋਜੀਸ਼ਨ ਦੀ ਸਥਿਤੀ ਨੂੰ ਤੁਸੀਂ ਕਿਸ ਤਰ੍ਹਾਂ ਉਹਦਾ ਮੁਲਾਂਕਣ ਕਰੋਗੇ?
ਮੈਂ ਕੋਈ ਬਹੁਤ ਖੁਸ਼ੀ ਨਾਲ ਇਹ ਗੱਲ ਨਹੀਂ ਕਹਿ ਰਿਹਾ, ਕਿਉਂਕਿ ਮੈਂ ਤੁਹਾਡੇ ਦਰਸ਼ਕਾਂ ਨੂੰ ਗੱਲ ਕਹਿਣੀ ਹੈ ਔਰ ਸੱਚਾਈ ਨਾਲ ਕਹਿਣੀ ਹੈ, ਕਿਉਂਕਿ ਮੈਂ ਕਿਸੇ ਪਾਰਟੀ ਨਾਲ ਹੁਣ ਇਸ ਵੇਲੇ ਸੰਬੰਧਿਤ ਨਹੀਂ ਹਾਂ। ਬਿਲਕੁਲ। ਕੱਲ੍ਹ ਦਾ ਮੈਨੂੰ ਪਤਾ ਨਹੀਂ, ਮਗਰ ਆਪੋਜੀਸ਼ਨ ਦੀ ਸਥਿਤੀ ਕੋਈ ਚੰਗੀ ਨਹੀਂ। ਆਪੋਜੀਸ਼ਨ ਆਪਣੇ ਆਪ ਵਿੱਚ ਖੰਡਿਤ ਹੈ। ਆਪੋਜੀਸ਼ਨ ਕੋਈ ਇੱਕ ਬੰਦਾ ਇਹੋ ਜਿਹਾ ਪ੍ਰੋਜੈਕਟ ਨਹੀਂ ਕਰ ਪਾ ਰਹੀ ਜਿਸ ਨੂੰ ਦੇਖ ਕੇ ਲੋਕ ਇਹ ਕਹਿਣ, ਹਾਂ, ਜੇ ਮੋਦੀ ਜੀ ਨਹੀਂ ਨੇ ਤੇ ਫਿਰ ਇਹ ਪ੍ਰਧਾਨ ਮੰਤਰੀ ਹੋ ਸਕਦਾ ਹੈ।
ਬਰਾਬਰ ਦਾ ਮੈਚ ਨਹੀਂ ਆ ਰਿਹਾ।
ਨਹੀਂ, ਕੋਈ ਮੈਚ ਨਹੀਂ, ਅੱਜ ਕੋਈ ਮੈਚ ਨਹੀਂ। ਅੱਜ ਮੈਂ ਇਹ ਕਹਿ ਸਕਣਾ ਕਿ ਦੇਸ਼ ਦੀ ਡੋਮੀਨੈਂਟ ਪੋਲੀਟੀਕਲ ਹਸਤੀ ਅੱਜ ਪ੍ਰਧਾਨ ਮੰਤਰੀ ਮੋਦੀ ਹੈ। ਕੱਲ੍ਹ ਕੀ ਹੋਵੇਗਾ, ਮੈਂ ਨਹੀਂ ਕਹਿ ਸਕਦਾ। ਜੀ। ਜਿਸ ਤਰ੍ਹਾਂ ਇੱਕ ਜ਼ਮਾਨੇ 'ਚ ਇੰਦਰਾ ਜੀ ਸਨ, ਇੱਕ ਜ਼ਮਾਨੇ 'ਚ ਪੰਡਿਤ ਨਹਿਰੂ ਸਨ, ਉਹ ਦੌਰ ਕਾਂਗਰਸ ਦਾ ਦੌਰ ਸੀ। ਅੱਜ ਦਾ ਇਹ ਦੌਰ ਮੈਂ ਸਮਝਦਾ ਮੋਦੀ ਜੀ ਦਾ ਦੌਰ ਹੈ।
ਇੱਕ ਆਖਰੀ ਸਵਾਲ ਮੇਰਾ, ਧਰਮ ਦੀ ਪੋਲਿਟਿਕਸ, ਜਾਤੀਵਾਦ ਦੀ ਪੋਲਿਟਿਕਸ ਤੁਹਾਡੇ ਤਜਰਬੇ ਦੇ ਮੁਤਾਬਕ ਪਿਛਲੇ ਸਮੇਂ ਦੇ ਨਾਲੋਂ ਵਧ ਗਈ ਹੈ? ਜੇ ਵਧ ਗਈ ਹੈ ਤਾਂ ਤੁਸੀਂ ਇਹਦੀ ਵਜ੍ਹਾ ਕੀ ਮੰਨਦੇ ਹੋ?
ਬਹੁਤ ਵਧੀ ਹੈ ਔਰ ਇਸ ਤਰ੍ਹਾਂ ਵਧੀ ਹੈ ਕਿ ਦੇਸ਼ ਖੰਡਿਤ ਹੋ ਰਿਹਾ ਹੈ। ਹਰ ਤਰ੍ਹਾਂ ਦਾ ਵਿਤਕਰਾ, ਹਰ ਤਰ੍ਹਾਂ ਦੀ ਦਰਾਰ, ਊਚ ਨੀਚ ਦੀ ਦਰਾਰ, ਧਰਮ ਦੇ ਆਧਾਰ ਦੇ ਉੱਪਰ ਦਰਾਰ, ਅਮੀਰ ਗਰੀਬ ਦੀ ਦਰਾਰ ਔਰ ਹੁਣ ਇੱਕ ਕਾਸਟ ਸੈਂਸਸ, ਮਾਫ ਕਰਨਾ, ਕਾਂਗਰਸ ਪਾਰਟੀ ਕਾਸਟ ਸੈਂਸਸ ਮੰਨ ਰਹੀ, ਮੈਂ ਤਾਂ ਸਮਝ ਨਹੀਂ ਸਕਿਆ। ਗਰੀਬ ਦੀ ਇੰਪਾਵਰਮੈਂਟ ਇੱਕ ਗੱਲ ਹੈ, ਉਹਦੇ ਲਈ ਰਿਜ਼ਰਵੇਸ਼ਨ ਸੰਵਿਧਾਨ ਨੇ ਦਿੱਤੀ ਹੋਈ ਹੈ, ਉਹ ਹੋਰ ਗੱਲ ਹੈ। ਪਰ ਤੁਸੀਂ ਕਾਸਟ ਸੈਂਸਸ ਕਰਕੇ ਇਹ ਲੋਕਾਂ ਨੂੰ ਸਾਬਿਤ ਕਰਨਾ ਚਾਹ ਰਹੇ ਹੋ ਕਿ ਤੁਸੀਂ ਕਾਸਟ ਨੂੰ ਐਲੀਮੀਨੇਟ ਕਰੋਗੇ। ਮਹਾਤਮਾ ਗਾਂਧੀ ਨੇ ਕਿਹਾ ਸੀ ਜਾਤ ਪਾਤ ਨੂੰ ਖਤਮ ਕਰਨਾ ਹੈ। ਗੁਰੂਆਂ ਦੀ ਧਰਤੀ ਵਿੱਚ ਜਾਤ ਪਾਤ ਦੇ ਖਿਲਾਫ ਸਾਰੀ ਲੜਾਈ ਹੋਈ ਔਰ ਕਾਂਗਰਸ ਪਾਰਟੀ ਹੁਣ ਕਾਸਟ ਸੈਂਸਸ ਦਾ ਮੁੱਦਾ ਚੁੱਕ ਰਹੀ ਹੈ। ਇਹਦੀ ਸਿਧਾਂਤਿਕ ਔਪਚਾਰਿਕਤਾ ਕੀ ਹੈ, ਕੋਈ ਮੈਨੂੰ ਦੱਸੇ। ਕਾਂਗਰਸ ਪਾਰਟੀ ਲਈ, ਮੇਰੀ ਪਾਰਟੀ ਰਹੀ ਹੈ, ਅੱਜ ਵੀ ਮੈਂ ਸਮਝਣਾ ਕਿ ਇਸ ਦੇਸ਼ ਦੀ ਸਿਆਸਤ ਲਈ ਕਾਂਗਰਸ ਦੀ ਵਿਚਾਰਧਾਰਾ ਸਹੀ ਵਿਚਾਰਧਾਰਾ ਹੈ। ਕਾਂਗਰਸ ਦੇ ਵਿੱਚ ਅੱਜ ਵੀ ਬੜੇ ਚੰਗੇ ਲੋਕ ਨੇ, ਬੜੇ ਸੂਝਵਾਨ ਲੋਕ ਨੇ, ਪਰ ਮੈਂ ਸਮਝ ਨਹੀਂ ਪਾਇਆ ਕਿ ਜਿਸ ਜਾਤ ਪਾਤ ਨੂੰ ਲੈ ਕੇ ਅੰਦੋਲਨ ਕਾਂਗਰਸ ਪਾਰਟੀ ਨੇ ਛੇੜੇ ਸੀ, ਅੱਜ ਉਹੀ ਪਾਰਟੀ ਆਪਣੀ ਸਾਰੀ ਰਾਜਨੀਤਿਕ ਰਣਨੀਤੀ ਨੂੰ ਕਾਸਟ ਸੈਂਸਸ ਦੇ ਆਧਾਰ ਦੇ ਉੱਪਰ ਬਣਾ ਰਹੀ ਹੈ। ਇਹਦਾ ਮਤਲਬ ਜਿਹੜਾ ਬਾਹਮਣ ਹੈ, ਜਿਹੜਾ ਠਾਕੁਰ ਹੈ, ਜਿਹੜਾ ਦੂਸਰੀ ਜਾਤਾਂ ਦਾ ਬੰਦਾ ਹੈ, ਉਹ ਹਿੰਦੁਸਤਾਨੀ ਨਹੀਂ? ਕੀ ਮਤਲਬ ਇਹਦਾ?
ਬਿਲਕੁਲ ਠੀਕ ਹੈ।
ਇਹ ਬਹੁਸੰਖਿਅਕਵਾਦ ਜਿਹੜਾ ਹੈ, ਇਹ ਵੀ ਅਸੀਂ ਕਹਿੰਦੇ ਹਾਂ ਕਿ ਬਈ ਹਿੰਦੂਤਵਾ ਦੇ ਰਾਹੀਂ ਬੀਜੇਪੀ ਮੈਜੋਰਿਟੇਰੀਅਨਿਜ਼ਮ ਦੇ ਵੱਲ ਜਾ ਰਹੀ ਹੈ। ਤੇ ਇਹ ਕਾਸਟ ਸੈਂਸਸ ਮੈਜੋਰਿਟੇਰੀਅਨ ਨਹੀਂ ਹੈ?
ਬਿਲਕੁਲ ਠੀਕ ਕਹਿ ਰਹੇ ਤੁਸੀਂ।
ਤਾਂ ਜਿਸ ਵੇਲੇ ਤੁਸੀਂ ਕਿਸੇ ਨੂੰ ਸ਼ੀਸ਼ਾ ਤਕਾਉਂਦੇ ਹੋ, ਉਸ ਵੇਲੇ ਆਪਣੇ ਆਪ ਨੂੰ ਵੀ ਆਇਨੇ 'ਚ ਤੱਕਣਾ ਜ਼ਰੂਰੀ ਹੈ।
ਓਵਰਆਲ ਐਨਾਲਿਸਿਸ ਤੁਹਾਡਾ ਦੇਸ਼ ਦੇ ਇਕਨੋਮਿਕਲੀ ਢਾਂਚੇ ਨੂੰ ਵੇਖ ਕੇ ਆਪਾਂ ਕਰੀਏ ਤਾਂ ਪਿਛਲੇ 10 ਸਾਲ ਆਪਾਂ ਜੇ ਮੋਦੀ ਸਾਹਿਬ ਦੇ ਲੈ ਲਈਏ, ਤੁਸੀਂ ਦੇਸ਼ ਦੀ ਗਰੋਥ ਮੰਨਦੇ ਹੋ ਜਾਂ ਤੁਹਾਨੂੰ ਲੱਗਦਾ ਹੈ ਕਿ ਗਰੋਥ ਦੇ ਕੰਧ ਓਹਲੇ ਬਹੁਤ ਸਾਰੇ ਘਾਟੇ ਵੀ ਹੋ ਗਏ?
ਨਹੀਂ, ਇਕਨੋਮਿਕ ਗਰੋਥ ਦੀ ਆਧਾਰ ਤੇ ਕਾਂਗਰਸ ਦੀ ਸਰਕਾਰਾਂ ਨੇ ਰੱਖੀ ਹੈ। ਦੇਖੋ, ਇਸ ਗੱਲ ਵਿੱਚ ਕੋਈ ਕਿਸੇ ਨੂੰ ਕੋਈ ਉਹ ਨਹੀਂ ਹੈ, ਡਾਊਟ ਨਹੀਂ ਹੈ। ਆਫਟਰ ਆਲ ਕੋਈ ਹਿੰਦੁਸਤਾਨ ਸਿਰਫ 10 ਸਾਲ 'ਚ ਤੇ ਨਹੀਂ ਨਾ ਇੱਥੇ ਤੱਕ ਪਹੁੰਚਿਆ। ਇਹਦੀ ਹਰ ਸਰਕਾਰ ਨੇ, ਉਸ ਤੋਂ ਪਹਿਲੇ ਜੇ ਜਨਤਾ ਦਲ ਦੀ ਸਰਕਾਰ ਆਈ, ਉਸ ਤੋਂ ਪਹਿਲੇ ਵਾਜਪਾਈ ਜੀ ਦੀ ਸਰਕਾਰ ਆਈ, ਸਾਰੀਆਂ ਸਰਕਾਰਾਂ ਦੇਸ਼ ਨੂੰ ਵਧਾਉਣ ਵਿੱਚ ਯੋਗਦਾਨ ਦਿੰਦੀਆਂ ਨੇ। ਔਰ ਇਹ ਗੱਲ ਮੋਦੀ ਨੇ ਆਪਣੇ ਸਪੀਚਸ ਵਿੱਚ ਵੀ ਕਹੀ ਹੈ ਕਿ ਮੈਂ ਸਭ ਨਹੀਂ ਕਹਿੰਦਾ ਕਿ ਸਭ ਕੁਝ ਅਸੀਂ ਕੀਤਾ ਹੈ, ਮਗਰ ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈ, ਉਹਨੂੰ ਇਹ ਅਧਿਕਾਰ ਹੁੰਦਾ ਹੈ ਕਿ ਜਿਹੜੀਆਂ ਨਵੀਆਂ ਚੀਜ਼ਾਂ ਹੋਣ, ਉਹਦਾ ਕ੍ਰੈਡਿਟ ਉਹ ਲਵੇ, ਪਰ ਬੁਨਿਆਦ ਇਹਦੀ ਪਿਛਲੀ ਸਰਕਾਰਾਂ ਨੇ ਰੱਖੀ ਹੈ। ਦੇਸ਼ ਇੱਕ ਦਿਨ ਵਿੱਚ ਜਾਂ ਇੱਕ ਸਾਲ ਜਾਂ 10 ਸਾਲ ਵਿੱਚ ਨਹੀਂ ਬਣਦਾ।
ਠੀਕ ਹੈ।
ਦੇਸ਼ ਜਦ ਦਾ ਆਜ਼ਾਦ ਹੋਇਆ ਹੈ, 1947 ਤੋਂ ਲੈ ਕੇ ਦੇਖੋ ਨਾ, 47 ਤੋਂ ਲੈ ਕੇ 2004 ਵਿੱਚ ਦੇਖੋ, ਇਹਨਾਂ ਦੀ ਤਾਂ 10 ਸਾਲ ਸਰਕਾਰ ਆਈ ਹੈ, ਪਰ ਉਹਦੇ ਵਿੱਚ ਜਿਹੜੀਆਂ ਉਪਲਬਧੀਆਂ ਉਹਨਾਂ ਦੀ ਹਨ, ਉਹਦਾ ਹੱਕ ਲੈਣ ਦਾ ਉਹਨਾਂ ਨੂੰ ਅਧਿਕਾਰ ਹੈ, ਉਹਦਾ ਕ੍ਰੈਡਿਟ ਲੈਣ ਦਾ ਉਹਨਾਂ ਨੂੰ ਅਧਿਕਾਰ।
ਸਪਲੀਮੈਂਟਰੀ ਮੇਰਾ ਸਵਾਲ, ਮਾਫ ਕਰਿਓ, ਇਜ਼ਾਫਾ ਕਰ ਰਿਹਾ। ਆਪਣੇ ਤਜਰਬੇ ਦੇ ਮੁਤਾਬਕ ਬਾਹਰ ਬੈਠ ਕੇ, ਬੇਸ਼ੱਕ ਤੁਸੀਂ ਅੱਜ ਕਾਂਗਰਸ ਦਾ ਹਿੱਸਾ ਨਹੀਂ ਹੋ, ਤੁਸੀਂ ਬੀਜੇਪੀ ਤੇ ਕਾਂਗਰਸ ਦੇ ਵਰਕ ਕਲਚਰ 'ਚ ਕੀ ਫਰਕ ਮਹਿਸੂਸ ਕਰਦੇ ਹੋ? ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਲੋਕ ਸਭਾ 'ਚ ਕਹਿੰਦੇ ਨੇ ਅਗਲੀ ਵਾਰ 400 ਕੇ ਪਾਰ, ਔਰ ਉਹ ਆਪਣੇ ਅਲਾਇੰਸ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਵਾਪਸ ਵੀ ਲੈ ਆਉਂਦੇ ਨੇ, ਉਹ ਲੋਕ ਵੀ ਲੈ ਕੇ ਆਉਂਦੇ ਨੇ ਜਿਹੜੇ ਇੰਡੀਆ ਅਲਾਇੰਸ ਦੀ ਗੱਲ ਕਰਦੇ ਆ। ਦੂਸਰੇ ਪਾਸੇ ਕਾਂਗਰਸ ਜਦੋਜਹਿਦ ਕਰ ਰਹੀ ਹੈ ਕਿ ਜਿਹੜੇ ਇੰਡੀਆ ਦੇ ਪਾਰਟਨਰ ਨੇ ਉਹ ਵੀ ਉਹਨਾਂ ਨੂੰ ਹੱਥ ਨਹੀਂ ਫੜਾ ਰਹੇ। ਤਾਂ ਅਜਿਹੇ 'ਚ ਤੁਸੀਂ ਇਹ ਸਾਰੀਆਂ ਚੀਜ਼ਾਂ ਦਾ ਮੁਲਾਂਕਣ ਕਿਵੇਂ ਕਰੋਗੇ?
ਮੈਂ ਇਸੇ ਕਰਕੇ ਤੁਹਾਨੂੰ ਪਹਿਲੇ ਕਿਹਾ ਸੀ, ਪਹਿਲੇ ਤੁਹਾਡੇ ਸਵਾਲ ਦੇ ਜਵਾਬ ਵਿੱਚ, ਕਿ ਆਪੋਜੀਸ਼ਨ ਦੀ ਸਥਿਤੀ ਕੋਈ ਅੱਜ ਬਹੁਤ ਅੱਛੀ ਨਹੀਂ ਹੈ ਔਰ ਉਹਦਾ ਕਾਰਨ ਹੈ ਕਿ ਜਿਹੜੀ ਪਾਰਟੀ ਆਪੋਜੀਸ਼ਨ ਅਲਾਇੰਸ ਦੀ ਧੁਰੀ ਬਣ ਸਕਦੀ ਸੀ, ਫਲਕਰਮ ਬਣ ਸਕਦੀ ਸੀ, ਉਹ ਪਾਰਟੀ ਆਪ ਬਹੁਤ ਕਮਜ਼ੋਰ ਹੋ ਗਈ ਹੈ ਔਰ ਇਸ ਕਰਕੇ ਇੰਡੀਆ ਅਲਾਇੰਸ ਦੇ ਪਾਰਟਨਰਸ ਇੱਕ ਦੂਸਰੇ ਦੇ ਉੱਪਰ ਓਨਾ ਭਰੋਸਾ ਨਹੀਂ ਕਰ ਪਾ ਰਹੇ ਜਿੰਨਾ ਕਰਨ ਦੀ ਲੋੜ ਹੈ।
ਲੋੜ ਹੈ।
ਕਾਂਗਰਸ ਪਾਰਟੀ ਆਪਣੀ ਥਾਂ ਬਿਲਕੁਲ ਸਹੀ ਹੈ। ਉਹ ਕਹਿੰਦੀ ਹੈ ਵੀ ਜਿੱਥੇ ਸਾਡੀ ਜਿੰਨੀ ਵੋਟ ਸ਼ੇਅਰ ਹੈ, ਉਨੀਆਂ ਸੀਟਾਂ ਤੇ ਸਾਨੂੰ ਦਿਓ। ਜੇ ਉਹ ਹਰ ਜਗ੍ਹਾ ਕੰਪਰੋਮਾਈਜ਼ ਕਰਕੇ ਆਪਣੇ ਆਪ ਨੂੰ ਹੀ ਖਤਮ ਕਰ ਲੇਗੀ ਤੇ ਫਿਰ ਕਾਂਗਰਸ ਨੂੰ ਕੌਣ ਪੁੱਛੇਗਾ?
ਬਿਲਕੁਲ ਠੀਕ ਹੈ।
ਜਿਹੜੀਆਂ ਅਲਾਇੰਸ ਦੇ ਪਾਰਟਨਰਸ ਨੇ, ਜਿਸ ਤਰ੍ਹਾਂ ਹੁਣ ਮਮਤਾ ਹੈ ਟੀਐਮਸੀ 'ਚ, ਸਟੈਲਿਨ ਹੈ ਉੱਥੇ, ਸ਼ਰਦ ਪਵਾਰ ਨੇ ਉੱਥੇ, ਉਹ ਕਹਿੰਦੇ ਨੇ ਵੀ ਇਹਨਾਂ ਸਟੇਟਾਂ 'ਚ, ਸਾਡੀ ਗੱਲ ਤੇ ਸਿਰਫ ਇਹਨਾਂ ਸਟੇਟਾਂ 'ਚ ਹੈ, ਤੁਸੀਂ ਇਹਨਾਂ ਸਟੇਟਾਂ 'ਚੋਂ ਵੀ ਸਾਡੇ ਕੋਲੋਂ ਖੋਹ ਲਓਗੇ ਤਾਂ ਫਿਰ ਸਾਡੇ ਪੱਲੇ ਕੀ ਰਹੇਗਾ? So there is an inherent contradiction. Alliance ਦੇ ਪਾਰਟਨਰਸ ਵਿੱਚ ਇੱਕ ਅੰਤਰ ਵਿਰੋਧ ਹੈ, ਸਿਆਸੀ ਅੰਤਰ ਵਿਰੋਧ ਹੈ। ਇਸ ਕਰਕੇ ਉਹ
ਬੌਂਡ ਨਹੀਂ ਬਣ ਪਾ ਰਿਹਾ।
ਬੌਂਡ ਨਹੀਂ ਬਣ ਪਾ ਰਿਹਾ।
ਬਹੁਤ ਬਹੁਤ ਧੰਨਵਾਦ sir, thank you very much Jagbani ਨਾਲ ਗੱਲਬਾਤ ਕਰਨ।
Thank you.